ਐ ਤੁਸੀਂ ਕਿਸੇ ਬੇਜ਼ਬਾਨ ਲਈ ਖੂਹ 'ਚ ਉਤਰ ਜਾਂਦੇ ਹੋ?
ਉਹ ਧੁੰਦ ਪੈਣ ਕਰਕੇ ਨਾ ਉਹਨਾਂ ਨੂੰ ਪਤਾ ਨਹੀਂ ਲੱਗਿਆ ਬੱਚਿਆਂ ਨੂੰ।
ਹੂੰ ਹੂੰ
6 ਦੇ 6 ਬੱਚੇ ਇੱਕ ਦੂਸਰੇ ਪਿੱਛੇ ਸਾਰੇ ਖੂਹ ਦੇ ਵਿੱਚ ਗਿਰ ਗਏ। ਉਹਨਾਂ ਨੂੰ ਐਂ ਲੱਗ ਰਿਹਾ ਸੀ ਵੀ ਕੋਈ ਇਨਸਾਨ ਦਾ ਬੱਚਾ ਹੈ ਸ਼ਾਇਦ, ਵੀ ਕੋਈ ਇੱਦਾਂ ਸੁੱਟ ਗਿਆ, ਹਨੇਰਾ ਸੀਗਾ।
ਹੂੰ ਹੂੰ ਹਨੇਰਾ ਸੀ ਖੂਹ 'ਚ। ਕੋਈ NGO ਵਾਲਾ ਆਏ, ਫਿਰ ਉਹ ਨੀਚੇ ਉਤਰੇ ਕੱਢੇ, ਜਦ ਕਿ ਮੈਂ ਦੇਖਿਆ ਉੱਥੇ ਲੋਹੇ ਦੀ ਛੋਟੀ ਛੋਟੀਆਂ ਪੌੜੀਆਂ, ਹਾਂ ਪੁਰਾਣਾ ਜ਼ਰੂਰ ਹੈ ਪਰ ਲੋਹੇ ਦੀ ਪੌੜੀਆਂ ਵੀ ਬਣੀਆਂ ਹੋਈਆਂ, ਕੋਈ ਹਿੰਮਤ ਨਹੀਂ ਕਰਦਾ।
ਹਾਂਜੀ ਹਾਂ, ਜੀ ਜੀ, ਹਾਂਜੀ ਹਾਂਜੀ। ਉਹ ਜਾਨਵਰ ਨੂੰ ਜੇ ਤਾਂ ਉਹ ਜਾਨਵਰ ਦੀ ਤਰ੍ਹਾਂ ਟਰੀਟ ਕਰੂਗਾ, ਫਿਰ ਉਹਦੇ ਮਨ 'ਚ ਉਹ ਪਿਆਰ ਨਹੀਂ ਆਉਣਾ।
ਹੂੰ
ਬਹੁਤੇ ਲੋਕ ਕੀ ਕਰਦੇ ਨੇ ਵੀ ਉਹ ਸੋਚਦੇ ਨੇ ਵੀ ਇਹ ਜਾਨਵਰ ਇਹਨੂੰ ਸਿਰਫ ਰੋਟੀ ਪਾਉਣ ਤੱਕ ਆ, ਜਾਂ ਕਈ ਵਾਰ ਸਾਡੇ ਮਨਾਂ 'ਚ ਆਹ ਵਹਿਮ ਹੁੰਦਾ ਵੀ ਕੁੱਤਾ ਰਾਤ ਨੂੰ ਰੋ ਰਿਹਾ ਤਾਂ ਇਹਦਾ ਕੁਝ ਨੁਕਸਾਨ ਹੋਊਗਾ।
ਹੂੰ ਹੂੰ
ਜ਼ਰੂਰੀ ਨਹੀਂ ਵੀ ਉਹ ਕੋਈ ਗਲਤ ਚੀਜ਼ ਕਰਕੇ ਰੋ ਰਿਹਾ, ਉਹਨੂੰ ਪਰੇਸ਼ਾਨੀ ਹੋ ਸਕਦੀ ਹੈ, ਕੋਈ ਉਹ ਭੁੱਖ ਨਾਲ ਵੀ ਹੋ ਸਕਦਾ, ਉਹਦੇ ਕੋਈ ਦਰਦ ਵੀ ਹੋ ਸਕਦਾ, ਉਹਦੇ ਕੋਈ ਸੱਟ ਫੇਟ ਵੀ ਲੱਗੀ ਹੋ ਸਕਦੀ ਹੈ।
ਹੂੰ ਲੋਕ ਸੋਚਦੇ ਆ ਕਿ ਯਮ ਦਿਖ ਰਹੇ ਆ ਇਹਨੂੰ, ਅਕਸਰ ਇਹ ਕਹਿੰਦੇ ਆ ਵੀ ਜਦੋਂ ਕੋਈ ਕੁੱਤਾ ਰੋ ਰਿਹਾ ਤਾਂ ਉਹਨੂੰ ਯਮ ਦਿਖ ਰਿਹਾ ਤੇ ਸ਼ਾਇਦ ਕਿਸੇ ਦੀ ਜਾਨ ਜਾਣ ਵਾਲੀ ਹੈ।
ਹਾਂਜੀ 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 ਹਾਂਜੀ, ਜੀ ਜੀ, ਬਿਲਕੁਲ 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 ਜੀ। ਟੈਕਨੋਲੋਜੀ ਵੱਧ ਗਈ, 21ਵੀਂ ਸਦੀ ਆ ਗਈ ਹੈ ਨਾ, ਮਾਡਰਨਾਈਜੇਸ਼ਨ ਹੋ ਗਈ ਸਭ ਕੁਝ, ਬਟ ਆਪਣੀ ਮਾਨਸਿਕਤਾ ਕਿਤੇ ਨਾ ਕਿਤੇ ਨਾ ਉਹ ਗੱਲਾਂ 'ਤੇ ਖੜ੍ਹੀ ਆ।
ਹੂੰ ਹੂੰ
ਪੇਨ ਕਰਕੇ ਐਗਰੈਸਿਵ ਹੋ ਜਾਂਦਾ ਸੀਗਾ ਉਹ, ਜਾਂ ਵੱਢ ਲੈਂਦਾ ਸੀ, ਕਈ ਵਾਰ ਹੱਥ ਦਮ ਤੋੜ ਜਾਂਦਾ ਸੀਗਾ।
ਹੂੰ ਹਾਂ,
ਫਿਰ ਉਹ ਸਾਨੂੰ ਬੜਾ ਫੀਲ ਹੁੰਦਾ ਸੀ ਵੀ ਅਸੀਂ ਖੁਦ ਕਿਉਂ ਨਹੀਂ ਕਰ ਪਾਏ, 2 ਘੰਟੇ ਸਾਡੇ ਹੱਥਾਂ 'ਚ ਰਿਹਾ, ਅਸੀਂ ਪੱਟੀ ਵੀ ਨਹੀਂ ਕਰ ਪਾਏ।
ਡਬਲ MA ਕਰਕੇ ਵੈਸੇ ਹੀ ਜਦੋਂ ਲੋਕ ਪੜ੍ਹ ਲਿਖ ਲੈਂਦੇ ਆ, ਅਗਲਾ ਨਾ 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 ਐਲਰਜੀ ਜੀ ਹੋਣ ਲੱਗ ਜਾਂਦੀ ਹੈ ਉਹਨੂੰ।
ਇਕੱਲਾ ਪੜ੍ਹਨ ਲਿਖਣ ਨਾਲ ਮੈਂ ਕਿਤੇ ਇੱਕ ਅੱਛੇ ਅਹੁਦੇ 'ਤੇ ਬੈਠ ਜਾਂ ਅਤੇ ਮੈਨੂੰ ਸਾਹਮਣੇ ਵਾਲੇ ਬੰਦੇ ਦਾ ਦਰਦ ਨਾ ਦਿਖੇ, ਤਾਂ ਸ਼ਾਇਦ ਫਿਰ ਮੇਰੀ ਉਹ ਪੜ੍ਹਾਈ ਜਾਂ ਮੇਰੀ ਇਨਸਾਨੀਅਤ ਜ਼ੀਰੋ ਆ।
ਦਿਲ ਦੇ ਅੰਦਰ ਕੋਈ ਖਾਸ ਥਾਂ ਹੈ ਬੇਜ਼ਬਾਨਾਂ ਦੇ ਲਈ?
ਸਾਨੂੰ ਉਹਨਾਂ ਦੇ ਹਿੱਸੇ ਦਾ ਮਿਲਿਆ ਹੋਇਆ, ਉਹਨਾਂ ਨੇ ਸਾਨੂੰ ਦਿੱਤਾ ਹੋਇਆ, ਮੈਂ ਆਹ ਚੀਜ਼ ਬਲੀਵ ਕਰਦਾ।
ਤੁਹਾਨੂੰ ਕੀ ਔਕੜ ਆਈ ਸਭ ਤੋਂ ਬੁਰੀ ਜਿਹੜੀ ਤੁਹਾਨੂੰ ਲੱਗਿਆ ਵੀ ਯਾਰ ਇਹ ਤਾਂ ਬਹੁਤ ਗਲਤ ਹੈ?
ਜਾਨਵਰ ਨੂੰ ਹਰ ਇੱਕ ਬੰਦਾ ਲੱਤ ਮਾਰਦਾ, ਉਹ ਜਦੋਂ ਕਿਸੇ ਇੱਕ ਨੂੰ ਵੱਢਦਾ ਤਾਂ ਸਾਰੇ ਜਾਨਵਰਾਂ ਨੂੰ ਆਪਾਂ ਮਾਰਨ ਤੱਕ ਜਾਂਦੇ ਹਾਂ ਵੀ ਉਹ ਸਭ ਨੂੰ ਵੱਢਦਾ ਜੀ, ਬਟ ਉਹਨੂੰ ਕਿੰਨੇ ਜਣਿਆਂ ਨੇ ਲੱਤ ਮਾਰੀ ਆ ਉਹ ਕੋਈ ਨੋਟਿਸ ਨਹੀਂ ਕਰਦਾ।
ਹੂੰ
ਕੱਚਾ ਮੀਟ ਪਾਉਣ ਲੱਗ ਜਾਂਦੇ ਆ, ਫਿਰ ਆਪਣੇ ਘਰ ਦਾ ਹੀ ਬੱਚਾ ਜਦੋਂ ਉਹਦੇ ਮੂੰਹ 'ਚ ਹੱਥ ਪਾਉਂਦਾ, ਉਹ ਸਮੈਲ ਕਰਕੇ ਉਹਨੂੰ ਬਾਈਟ ਕਰਦਾ ਹੈ।
ਹੂੰ ਹੂੰ
ਉੱਥੇ ਕਸੂਰ ਕੁੱਤੇ ਦਾ ਨਹੀਂ ਹੈਗਾ ਜੀ, ਉੱਥੇ ਆਪਣਾ ਕਸੂਰ ਆ।
ਪਰ ਲੋਕ ਸਾਈਕਲ ਤੇ ਜਾ ਰਹੇ ਆ ਜਾਂ ਸਕੂਟਰ ਤੇ ਜਾ ਰਹੇ ਆ, ਉਹਨਾਂ ਦੇ ਪਿੱਛੇ ਪੈਂਦਾ, ਫਿਰ ਉਹਨਾਂ ਦਾ ਕੀ ਕਸੂਰ ਹੈ?
ਜਾਨਵਰ ਨੂੰ ਜਾਨਵਰ ਵਾਂਗੂ ਡੀਲ ਕਰੋਗੇ ਤਾਂ ਫਿਰ ਉਹ ਨੁਕਸਾਨ ਕਰਦਾ ਆ।
ਪੈਸੇ ਇਕੱਠੇ ਕਰਦੇ ਹੋ ਤੇ ਉਨੇ ਪੈਸੇ ਖਰਚ ਨਹੀਂ ਕਰਦੇ, ਪੈਸੇ ਤੁਹਾਨੂੰ ਬਚ ਜਾਂਦੇ।
ਜੀ
ਵੱਡੇ ਵੱਡੇ ਜਿਹੜੇ ਲੋਕ ਸਮਾਜ 'ਚ ਸੇਵਾ ਕਰਦੇ ਉਹਨਾਂ ਤੇ ਵੀ ਇਲਜ਼ਾਮ ਲੱਗਦਾ, ਕਦੇ ਹੋਇਆ ਇਸ ਤਰ੍ਹਾਂ?
ਹਾਂਜੀ, ਜੀ ਜੀ, ਬਿਲਕੁਲ ਲੱਗਦਾ ਜੀ। ਜਿਹੜੇ ਬੰਦੇ ਨੇ ਮੈਨੂੰ 10 ਰੁਪਏ ਦਿੱਤੇ ਨਹੀਂ, ਮੈਂ ਉਹਨੂੰ ਜਵਾਬ ਕਿਉਂ ਦਊਂਗਾ ਜੀ? ਵਿਹਲੇ ਨੇ ਜੀ ਇਹ ਤਾਂ, ਇਹਨਾਂ ਕੋਲ ਕੰਮ ਨਹੀਂ, ਆਹ ਤਾਂ ਅਵਾਰਾ ਨੇ।
ਇਨਸਾਨਾਂ ਦੀ ਸੇਵਾ ਤਾਂ ਬਹੁਤ ਸਾਰੇ ਇਨਸਾਨ ਕਰਦੇ ਆ, ਚਾਹੇ ਸਵਾਰਥ ਚ ਕਰਨ, ਨਿਸਵਾਰਥ ਕਰਨ ਜਾਂ ਰਿਸ਼ਤੇਦਾਰੀ ਨਿਭਾਉਣ ਵਾਸਤੇ, ਕੋਈ ਰਿਸ਼ਤਾ ਨਿਭਾਉਣ ਵਾਸਤੇ ਕਰਨ। ਪਰ ਕਦੇ ਸੁਣਿਆ ਕਿ ਕੁਝ ਲੋਕ ਬੇਜ਼ੁਬਾਨਾਂ ਦੀ ਸੇਵਾ ਵੀ ਕਰਦੇ ਆ, ਜੋ ਮਾਸੂਮ ਪਸ਼ੂ ਪੰਛੀ ਦਰਵੇਸ਼ ਬੋਲ ਨਹੀਂ ਸਕਦੇ, ਉਹਨਾਂ ਦੀ ਸੇਵਾ ਲਈ ਵੀ ਕੁਝ ਲੋਕ ਆਪਣੀ ਜ਼ਿੰਦਗੀ ਤੱਕ ਕਈ ਵਾਰ ਦਾਅ ਤੇ ਲਗਾ ਦਿੰਦੇ ਆ। ਬਹੁਤ ਸਾਰੇ ਅੱਜ ਕੱਲ੍ਹ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਚੀਜ਼ਾਂ ਦੇਖਦੇ ਹਾਂ ਜਿਹਦੇ ਵਿੱਚ ਕਿ ਨੌਜਵਾਨ ਜਾਂ ਕੋਈ ਬਜ਼ੁਰਗ ਜਿਹੜੇ ਹੈ ਆਪਣੀ ਜਾਨ ਜੋਖਮ 'ਚ ਪਾ ਕੇ ਵੀ ਇੱਕ ਬੇਜ਼ੁਬਾਨ ਦੀ ਜ਼ਿੰਦਗੀ ਬਚਾਉਂਦੇ ਆ। ਮੇਰੇ ਨਾਲ ਇਸ ਵਕਤ ਮੌਜੂਦ ਨੇ ਮੇਰੇ ਇੱਕ ਸੱਜਣ, ਜਿਨ੍ਹਾਂ ਨੇ ਅੱਜ ਹੀ ਕੁਝ ਛੋਟੇ-ਛੋਟੇ ਬੇਜ਼ੁਬਾਨ ਦਰਵੇਸ਼ ਕੁੱਤਿਆਂ ਦੇ ਬੱਚੇ ਜਿਹੜੇ ਸੀ ਉਹਨਾਂ ਦੀ ਜਾਨ ਬਚਾਈ ਹੈ। ਉਹ ਇੱਕ ਡੂੰਘੇ ਖੂਹ 'ਚ ਗਿਰ ਗਏ ਸੀ ਤੇ ਇਹਨਾਂ ਨੇ ਜਾਨ ਨੂੰ ਜੋਖਮ 'ਚ ਪਾ ਕੇ ਉਹਨਾਂ ਨੂੰ ਕੱਢ ਲਿਆਏ ਬਾਹਰ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਤੇਜੀ ਮੌਜੂਦ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਕਿਵੇਂ ਲੱਗਦਾ ਜਦੋਂ ਕਦੇ ਐ ਤੁਸੀਂ ਕਿਸੇ ਬੇਜ਼ੁਬਾਨ ਲਈ ਖੂਹ 'ਚ ਉਤਰ ਜਾਂਦੇ ਹੋ?
ਹਾਂ, ਪਰਮਾਤਮਾ ਵੱਲੋਂ ਹੀ ਹੈ ਜੀ।
ਹੂੰ।
ਅਤੇ ਬਸ ਆਪਣੇ ਆਪ ਨੂੰ ਇਸ ਚੀਜ਼ ਲਈ ਆਪਾਂ ਸੁਭਾਗ ਸਮਝਦੇ, ਸਾਡੀ ਖੁਸ਼ਕਿਸਮਤੀ ਹੈ ਵੀ ਸਾਨੂੰ ਪਰਮਾਤਮਾ ਨੇ ਇਸ ਪਾਸੇ ਲਾਇਆ ਹੋਇਆ ਅਤੇ ਸਾਡੇ ਹੱਥੋਂ ਸਾਡੇ ਸੋਚ ਵੱਲੋਂ ਕੁਛ ਚੰਗਾ ਹੋ ਜਾਂਦਾ ਆ।
ਅੱਜ ਕੀ ਹੋਇਆ ਸੀ ਜਿਹੜਾ ਮੈਂ ਵਾਕਿਏ ਦੀ ਗੱਲ ਕਰ ਰਿਹਾ?
ਸਰ, ਆਹ 3 ਦਿਨ ਤੋਂ ਡੋਗ ਗਿਰੇ ਹੋਏ ਸੀ ਉੱਥੇ, 6 ਬੱਚੇ ਸੀਗੇ ਅਤੇ ਮਹੀਨਾ ਸਵਾ ਮਹੀਨੇ ਦੀ ਏਜ ਆ ਉਹਨਾਂ ਦੀ।
ਅੱਛਾ। ਹੂੰ
ਉਹ ਧੁੰਦ ਪੈਣ ਕਰਕੇ ਨਾ ਉਹਨਾਂ ਨੂੰ ਪਤਾ ਨਹੀਂ ਲੱਗਿਆ ਬੱਚਿਆਂ ਨੂੰ। 6 ਦੇ 6 ਬੱਚੇ ਇੱਕ ਦੂਸਰੇ ਪਿੱਛੇ ਸਾਰੇ ਖੂਹ ਦੇ ਵਿੱਚ ਗਿਰ ਗਏ ਅਤੇ ਖੂਹ ਨੀਅਰ ਅਬਾਊਟ 35-40 ਕਿਲੋ ਆਪਣਾ ਫੀਟ ਦਾ ਸੀਗਾ।
ਹੂੰ ਹੂੰ। ਅੱਛਾ। ਹੂੰ
ਅਤੇ ਇੱਕ ਜਿਹੜੇ ਲੇਡੀ ਸੀ ਉੱਥੇ, ਉਹਨਾਂ ਨੇ ਆਵਾਜ਼ ਸੁਣੀ ਪਹਿਲਾਂ ਉਹਨਾਂ ਦੀ ਅਤੇ ਸੁਣ ਕੇ ਉਹਨਾਂ ਨੇ ਆਲੇ ਪਹਿਲਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਬੱਚੇ ਹੈ ਕਿੰਨੇ ਨੇ, ਕਿਉਂਕਿ ਉਹਨਾਂ ਨੂੰ ਐਂ ਲੱਗ ਰਿਹਾ ਸੀ ਵੀ ਕੋਈ ਇਨਸਾਨ ਦਾ ਬੱਚਾ ਹੈ ਸ਼ਾਇਦ, ਵੀ ਕੋਈ ਇੱਦਾਂ ਸੁੱਟ ਗਿਆ।
ਹੂੰ ਹੂੰ ਹੂੰ। ਹਨੇਰਾ ਸੀ ਖੂਹ 'ਚ।
ਹਨੇਰਾ ਸੀਗਾ ਕਿਉਂਕਿ ਉਹਦੇ ਉੱਪਰ ਪੇੜ ਪੂੜ ਕਾਫੀ ਸੀ, ਕੰਡੇ ਵਗੈਰਾ ਸੀ, ਤਾਂ ਕਰਕੇ ਕੋਈ ਨੇੜੇ ਜਾਣ ਦੀ ਹਿੰਮਤ ਨਹੀਂ ਕਰ ਰਿਹਾ ਸੀ।
ਹੂੰ। ਜੀ ਜੀ।
ਫਿਰ ਨੈਕਸਟ ਮਾਰਨਿੰਗ ਉਹਨਾਂ ਨੇ ਆਲੇ ਦੁਆਲੇ ਲੋਕਾਂ ਨੂੰ ਇਕੱਠਾ ਕਰਕੇ ਜਦ ਦੇਖਿਆ, ਉਹਦੇ ਵਿੱਚ 6 ਬੱਚੇ ਸੀ ਕੁੱਤਿਆਂ ਦੇ।
ਹੂੰ
ਅਤੇ ਉਹਨਾਂ ਨੇ ਕਾਫੀ ਲੋਕਾਂ ਨੂੰ ਕਿਹਾ ਵੀ ਉੱਥੇ ਹੈਲਪ ਲਈ, ਬਟ ਉਹ ਰਿਸਕੀ ਹੋ ਜਾਂਦਾ ਕਿਉਂਕਿ ਪੁਰਾਣਾ ਖੂਹ ਆ ਅਤੇ ਨਾ ਉੱਥੇ ਪ੍ਰੋਪਰ ਚੜ੍ਹਨ ਨੂੰ ਨਾ ਉਤਰਨ ਨੂੰ। ਸੋ ਉਹਨਾਂ ਨੇ ਕਿਸੇ ਥਰੂ ਔਨਲਾਈਨ ਨੰਬਰ ਕੱਢ ਕੇ ਸਾਨੂੰ ਕਾਲ ਕੀਤੀ ਸੀ ਅਤੇ ਫਿਰ ਅਸੀਂ ਉੱਥੇ ਗਏ ਹਾਂ।
ਹੂੰ
2-2.5 ਘੰਟੇ ਨੀਅਰ ਅਬਾਊਟ ਸਾਡੇ ਲੱਗ ਗਏ। ਨੀਚੇ ਉਤਰ ਕੇ ਉਹਨਾਂ ਨੂੰ ਪ੍ਰੋਪਰ ਪਹਿਲਾਂ ਝਾੜੀਆਂ ਸਾਈਡ 'ਤੇ ਕਰੀਆਂ, ਪੇੜ ਵੀ ਵੱਢਿਆ ਉੱਥੇ, ਆਪ ਸਾਰਾ ਕੁਛ ਕਰਕੇ ਫਿਰ ਉਹਨਾਂ ਬੱਚਿਆਂ ਨੂੰ ਸੇਫਲੀ ਕੱਢ ਕੇ ਲਿਆਂਦਾ ਬਾਹਰ।
ਹੂੰ। ਆਲੇ ਦੁਆਲੇ ਕੁਝ ਲੋਕ ਨਹੀਂ ਰਹਿੰਦੇ ਸੀ? ਮੈਂ 150 ਲੋਕ ਰਹਿੰਦੇ ਹੋਣਗੇ।
ਵਾਧੂ ਰਹਿੰਦੇ ਨੇ ਜੀ।
ਕਿਉਂ ਫਿਰ ਉਹਨਾਂ 'ਚੋਂ ਕੋਈ ਜਾਨ ਬਚਾਉਣ ਲਈ ਨਹੀਂ ਗਿਆ, ਬਲਕਿ ਇੰਤਜ਼ਾਰ ਕਰ ਰਹੇ ਆ ਕਿ ਕੋਈ ਬੰਦਾ ਆਏ, ਕੋਈ NGO ਵਾਲਾ ਆਏ, ਫਿਰ ਉਹ ਨੀਚੇ ਉਤਰੇ ਕੱਢੇ? ਜਦ ਕਿ ਮੈਂ ਦੇਖਿਆ ਉੱਥੇ ਲੋਹੇ ਦੀ ਛੋਟੀ ਛੋਟੀਆਂ ਪੌੜੀਆਂ, ਹਾਂ ਪੁਰਾਣਾ ਜ਼ਰੂਰ ਹੈ ਪਰ ਲੋਹੇ ਦੀ ਪੌੜੀਆਂ ਵੀ ਬਣੀਆਂ ਹੋਈਆਂ, ਕੋਈ ਹਿੰਮਤ ਨਹੀਂ ਕਰਦਾ?
ਹਾਂਜੀ ਹਾਂ, ਜੀ ਜੀ, ਹਾਂਜੀ ਹਾਂਜੀ। ਹਿੰਮਤ ਸਰ ਇੱਦਾਂ ਜੀ, ਦੋ ਚੀਜ਼ਾਂ ਦੇਖੋ ਹਰ ਇੱਕ ਇਨਸਾਨ ਦੀ, ਉਹ ਜਾਨਵਰ ਨੂੰ ਜਾਂ ਤਾਂ ਉਹ ਜਾਨਵਰ ਦੀ ਤਰ੍ਹਾਂ ਟਰੀਟ ਕਰੂਗਾ, ਫਿਰ ਉਹਦੇ ਮਨ 'ਚ ਉਹ ਪਿਆਰ ਨਹੀਂ ਆਉਣਾ।
ਹੂੰ ਹੂੰ
ਆਹ ਚੀਜ਼ਾਂ ਨੇ ਇਹਨਾਂ ਆਪਣੀ ਮਾਨਸਿਕਤਾ ਆ ਵੀ ਆਪਾਂ ਉਹਨਾਂ ਨੂੰ ਇੱਕ ਬੱਚੇ ਦੀ ਤਰ੍ਹਾਂ ਸਾਂਭਣਾ ਜਾਂ ਉਹਨਾਂ ਨੂੰ ਜਾਨਵਰ ਸਮਝ ਕੇ ਛੱਡ ਦੇਣਾ ਆ।
ਹੂੰ ਹੂੰ
ਬਹੁਤੇ ਲੋਕ ਕੀ ਕਰਦੇ ਨੇ ਵੀ ਉਹ ਸੋਚਦੇ ਨੇ ਵੀ ਆਹ ਜਾਨਵਰ ਇਹਨੂੰ ਸਿਰਫ ਰੋਟੀ ਪਾਉਣ ਤੱਕ ਆ, ਜਾਂ ਕਈ ਵਾਰ ਸਾਡੇ ਮਨਾਂ 'ਚ ਆਹ ਵਹਿਮ ਹੁੰਦਾ ਵੀ ਕੁੱਤਾ ਰਾਤ ਨੂੰ ਰੋ ਰਿਹਾ ਤਾਂ ਇਹਦਾ ਕੁਛ ਨੁਕਸਾਨ ਹੋਊਗਾ, ਨੈਗੇਟਿਵਿਟੀ ਹੋਊਗੀ।
ਹੂੰ ਹੂੰ ਹੂੰ
ਬਟ ਮੈਂ ਆਹ ਚੀਜ਼ ਹਮੇਸ਼ਾ ਕਹਿੰਦਾ ਆ, ਹਰ ਇੱਕ ਵਾਰ ਕਹਿੰਦਾ ਕਿ ਉਹ ਜ਼ਰੂਰੀ ਨਹੀਂ ਵੀ ਉਹ ਕੋਈ ਗਲਤ ਚੀਜ਼ ਕਰਕੇ ਰੋ ਰਿਹਾ, ਉਹਨੂੰ ਪਰੇਸ਼ਾਨੀ ਹੋ ਸਕਦੀ ਹੈ, ਕੋਈ ਉਹ ਭੁੱਖ ਨਾਲ ਵੀ ਹੋ ਸਕਦਾ, ਉਹਦੇ ਕੋਈ ਦਰਦ ਵੀ ਹੋ ਸਕਦਾ, ਉਹਦੇ ਕੋਈ ਸੱਟ ਫੇਟ ਵੀ ਲੱਗੀ ਹੋ ਸਕਦੀ ਹੈ।
ਹੂੰ। ਲੋਕ ਸੋਚਦੇ ਆ ਕਿ ਯਮ ਦਿਖ ਰਹੇ ਆ ਇਹਨੂੰ। ਅਕਸਰ ਇਹ ਕਹਿੰਦੇ ਆ ਵੀ ਜਦੋਂ ਕੋਈ ਕੁੱਤਾ ਰੋ ਰਿਹਾ ਤਾਂ ਉਹਨੂੰ ਯਮ ਦਿਖ ਰਹੇ ਆ ਤੇ ਸ਼ਾਇਦ ਕਿਸੇ ਦੀ ਜਾਨ ਜਾਣ ਵਾਲੀ ਹੈ।
ਹਾਂਜੀ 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 ਹਾਂਜੀ, ਜੀ ਜੀ, ਬਿਲਕੁਲ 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 ਜੀ।
ਤੁਹਾਨੂੰ ਨਹੀਂ ਲੱਗਦਾ ਇਦਾਂ? ਤੁਸੀਂ ਕੀ ਸਮਝਦੇ ਹੋ ਇਸ ਚੀਜ਼ ਨੂੰ?
ਸਰ, ਉਹੀ ਮੈਂ ਜਿਹੜੀ ਚੀਜ਼ ਪਹਿਲਾਂ ਕਹਿ ਕੇ ਹਟਿਆ ਵੀ ਸੋਚ ਆਪਣੀ, ਆਪਾਂ ਹੁਣ ਹਰ ਇੱਕ ਚੀਜ਼ 'ਚ ਕਹਿੰਦੇ ਹਾਂ ਵੀ ਟੈਕਨੋਲੋਜੀ ਵੱਧ ਗਈ, 21ਵੀਂ ਸਦੀ ਆ ਗਈ ਹੈ ਨਾ, ਮਾਡਰਨਾਈਜੇਸ਼ਨ ਹੋ ਗਈ ਸਭ ਕੁਝ, ਬਟ ਆਪਣੀ ਮਾਨਸਿਕਤਾ ਕਿਤੇ ਨਾ ਕਿਤੇ ਨਾ ਉਹ ਗੱਲਾਂ 'ਤੇ ਖੜ੍ਹੀ ਆ।
ਹੂੰ ਹੂੰ ਹੂੰ
ਮੈਂ ਉਹ ਗੱਲਾਂ ਨੂੰ ਗਲਤ ਨਹੀਂ ਠਹਿਰਾਉਂਦਾ, ਬਟ ਕੀ ਹੈ, ਜਦੋਂ ਆਪਾਂ ਨੂੰ ਸਾਹਮਣੇ ਕੋਈ ਬੰਦਾ ਕੋਈ ਦੁੱਖ ਦਿਖ ਰਿਹਾ ਤਾਂ ਆਪਾਂ ਨੂੰ ਉਹਦੀ ਹੈਲਪ ਕਰਨ ਲਈ ਪਹਿਲਾਂ ਆਉਣਾ ਚਾਹੀਦਾ ਆ। ਉਹ ਬੇਜ਼ਬਾਨ, ਉਹ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦਾ। ਆਪਣੀ ਸੋਚ ਉੱਥੇ ਹੀ ਖੜ੍ਹੀ ਆ ਕਿ ਹਾਂ, ਉਹ ਰੋ ਰਿਹਾ ਤਾਂ ਕੁਛ ਨਾ ਕੁਛ ਮਾੜਾ ਦਿਖੂਗਾ, ਮਾੜਾ ਹੋਊਗਾ।
ਕਿੰਨੇ ਸਾਲ ਹੋ ਗਏ ਸੇਵਾ ਕਰਦਿਆਂ ਨੂੰ?
ਇੱਕ ਦਹਾਕੇ ਤੋਂ ਉੱਪਰ ਹੋ ਗਿਆ ਜੀ।
ਕਿੰਨੇ ਕੁ ਅੱਜ ਤੱਕ ਬੇਜ਼ੁਬਾਨਾਂ ਦੀ ਸੇਵਾ ਕਰ ਚੁੱਕੀ ਤੇ ਕਿਹੜੇ ਕਿਹੜੇ ਜਿਹੜੇ ਨਸਲ ਸੀ ਜਾਂ ਕਿਹੜੇ ਕਿਹੜੇ, ਜਿਵੇਂ ਕੋਈ ਗਾਂ ਦੀ ਵੀ ਸੇਵਾ ਕੀਤੀ ਕਦੇ ਇਦਾਂ, ਕੌਣ ਕੌਣ ਸੀ?
ਹਾਂਜੀ, ਹਾਂ ਸਰ, ਬੜੀ ਕਿਰਪਾ ਬਾਬੇ ਨਾਨਕ ਦੀ ਮੇਰੇ 'ਤੇ ਕਹਿ ਲਓ ਜਾਂ ਮੇਰੇ ਟੀਮਮੇਟ 'ਤੇ ਵੀ ਕਹਿ ਲਓ। ਨੀਅਰ ਅਬਾਊਟ 25,000 ਦੇ ਕਰੀਬ ਜਾਨਵਰ ਜਿਹੜੇ ਨੇ ਆਪਣੇ ਹੱਥਾਂ ਨਾਲ ਆਪਾਂ ਠੀਕ ਕਰ ਚੁੱਕੇ ਹਾਂ।
25,000।
25,000 ਦੇ ਕਰੀਬ ਜੀ, ਪਿਛਲੇ 12 ਸਾਲਾਂ ਦੇ ਵਿੱਚ।
ਹੂੰ
ਅਤੇ ਉਹਦੇ ਵਿੱਚ ਹਰ ਤਰ੍ਹਾਂ ਦਾ ਬਿੱਲੀ, ਕੁੱਤਾ ਕਹਿ ਲਓ ਹੈ ਨਾ, ਛੋਟੇ ਪੰਛੀ ਕਹਿ ਲਓ, ਕੋਈ ਵੀ ਹਰ ਤਰ੍ਹਾਂ ਦਾ ਕੀਤਾ ਆ।
ਹੂੰ ਸਿੱਖਿਆ ਕਿਤੋਂ ਕਿ ਬਸ ਸੇਵਾ ਹੀ ਕਰ ਰਹੇ ਹੋ?
ਸਿੱਖਿਆ ਸਰ ਇੱਦਾਂ, ਜਦੋਂ ਸ਼ੁਰੂ ਕੀਤਾ ਸੀ ਪਹਿਲਾਂ ਸਿਰਫ ਰੋਟੀ ਪਾਉਣ ਤੱਕ ਸੀਗਾ ਕਿ ਆਪਾਂ ਰੋਟੀ ਪਾਣੀ ਜਿੱਦਾਂ ਸਾਨੂੰ ਦੱਸਿਆ ਗਿਆ।
ਹੂੰ ਜੀ।
ਹੌਲੀ ਹੌਲੀ ਉਸ ਚੀਜ਼ 'ਚ ਮੈਚੁਰਿਟੀ ਆਈ ਆ ਅਤੇ ਦੇਖਿਆ ਵੀ ਇਹਨਾਂ 'ਤੇ ਪੱਟੀ ਕਿੱਦਾਂ ਕਰਨੀ ਆ।
ਹੂੰ
ਫਿਰ ਹੋਸਪਿਟਲ ਲੈ ਕੇ ਜਾਂਦੇ ਸੀ ਡੋਗ ਨੂੰ ਅਸੀਂ, ਉੱਥੇ ਕਈ ਵਾਰ ਭੀੜ ਇੰਨੀ ਹੁੰਦੀ ਸੀ, 2-2 ਘੰਟੇ ਸਾਨੂੰ ਸਟ੍ਰੇ ਡੋਗ ਫੜ ਕੇ ਖੜ੍ਹਨਾ ਪੈਂਦਾ ਸੀਗਾ।
ਹੂੰ
ਅਤੇ ਮੋਸਟ ਆਫ the time ਇਹ ਹੁੰਦਾ ਸੀ ਡੋਗ ਪੇਨ ਕਰਕੇ ਅਗਰੈਸਿਵ ਹੋ ਜਾਂਦਾ ਸੀਗਾ, ਉਹ ਜਾਂ ਵੱਢ ਲੈਂਦਾ ਸੀ, ਕਈ ਵਾਰ ਹੱਥ ਦਮ ਤੋੜ ਜਾਂਦਾ ਸੀਗਾ।
ਹੂੰ ਹਾਂ।
ਫਿਰ ਉਹ ਸਾਨੂੰ ਬੜਾ ਫੀਲ ਹੁੰਦਾ ਸੀ ਵੀ ਅਸੀਂ ਖੁਦ ਕਿਉਂ ਨਹੀਂ ਕਰ ਪਾਏ, 2 ਘੰਟੇ ਸਾਡੇ ਹੱਥਾਂ 'ਚ ਰਿਹਾ, ਅਸੀਂ ਪੱਟੀ ਵੀ ਨਹੀਂ ਕਰ ਪਾਏ।
ਹੂੰ
ਉਹ ਹੌਲੀ ਹੌਲੀ ਗੂਗਲ ਕਰਕੇ, YouTube ਕਰਕੇ ਪੜ੍ਹਦੇ ਰਹੇ, ਥੋੜ੍ਹੀ ਥੋੜ੍ਹੀ ਚੀਜ਼ਾਂ ਸਿੱਖਦੇ ਰਹੇ। ਸੋ ਅੱਜ ਪਰਮਾਤਮਾ ਦੀ ਕਿਰਪਾ ਵੀ ਆਊਟਸਾਈਡ ਜਿਹੜੀ ਇੰਜਰੀਜ਼ ਹੁੰਦੀਆਂ ਨੇ ਉਹ ਆਲਮੋਸਟ ਸਾਰੀ ਡੀਲ ਕਰ ਲੈਂਦੇ ਆਪਾਂ।
ਜੀ। ਉਮਰ ਕਿੰਨੀ ਹੈ ਤੁਹਾਡੀ?
ਮੈਂ ਸਰ ਹੁਣ 35 ਦਾ ਹੋ ਗਿਆ ਜੀ।
ਕੰਮ ਕੀ ਕਰਦੇ ਹੋ?
ਮੇਰਾ ਸਰ ਨਾਲ ਕਾਰ ਵਾਸ਼ ਦਾ ਜੀ ਡੱਗ ਹੈਗਾ ਮੇਰਾ, ਅਤੇ ਸਟੱਡੀ ਮੇਰੀ ਮੈਂ ਡਬਲ ਮਾਸਟਰ ਬੀਐਡ ਕੀਤੀ ਹੋਈ ਆ, ਪਹਿਲਾਂ ਸਕੂਲ ਟੀਚਰ ਸੀ ਮੈਂ, ਅਤੇ ਆਹ ਇੱਕ ਮੇਰਾ ਪੈਸ਼ਨ ਆ।
ਹੂੰ ਜੀ। ਹੂੰ ਅੱਛਾ। ਕਿਵੇਂ ਚੇਂਜ ਹੋ ਗਏ ਇੱਕ ਸਕੂਲ ਟੀਚਰ ਡਬਲ MA ਕਰਕੇ? ਵੈਸੇ ਹੀ ਜਦੋਂ ਲੋਕ ਪੜ੍ਹ ਲਿਖ ਲੈਂਦੇ ਆ, ਅਗਲਾ ਨਾ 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 ਐਲਰਜੀ ਜੀ ਹੋਣ ਲੱਗ ਜਾਂਦੀ ਆ, ਉਹਨੂੰ ਸਮਝ ਆ ਜਾਂਦਾ ਵੀ ਕਿਸੇ ਦੇ ਜ਼ਖਮ ਤੋਂ ਐਲਰਜੀ ਹੋ ਜੂਗੀ, ਮਿੱਟੀ ਤੋਂ ਐਲਰਜੀ ਹੋ ਜੂਗੀ, ਇਸ ਚੀਜ਼ ਤੋਂ, ਪਰ ਤੁਹਾਨੂੰ ਉਲਟ ਸਮਝ ਆ ਰਿਹਾ।
ਨਹੀਂ, ਮੈਂ ਸਰ ਇੱਕ ਚੀਜ਼ ਮੰਨਦਾ, ਪੜ੍ਹਾਈ ਆਪਣੀ ਉਦੋਂ ਆਪਣੀ ਮਤਲਬ ਸਾਕਾਰ ਹੋਊਗੀ ਜੇ ਆਪਾਂ ਕਿਸੇ ਦਾ ਦੁੱਖ ਸਮਝ ਰਹੇ ਹਾਂ, ਕਿਸੇ ਦਾ ਦਰਦ ਸਮਝ ਰਹੇ ਹਾਂ। ਇਕੱਲਾ ਪੜ੍ਹਨ ਲਿਖਣ ਨਾਲ ਮੈਂ ਕਿਤੇ ਇੱਕ ਅੱਛੇ ਅਹੁਦੇ 'ਤੇ ਬੈਠ ਜਾਂ ਅਤੇ ਮੈਨੂੰ ਸਾਹਮਣੇ ਵਾਲੇ ਬੰਦੇ ਦਾ ਦਰਦ ਨਾ ਦਿਖੇ, ਤਾਂ ਸ਼ਾਇਦ ਫਿਰ ਮੇਰੀ ਉਹ ਪੜ੍ਹਾਈ ਜਾਂ ਮੇਰੀ ਇਨਸਾਨੀਅਤ ਜ਼ੀਰੋ ਆ।
ਕਦੋਂ ਤੁਸੀਂ ਇਸ ਸੇਵਾ 'ਚ ਪਏ, ਕਿਵੇਂ ਪਏ?
ਸਰ 2011-12 ਦੇ ਵਿੱਚ ਸ਼ੁਰੂ ਹੋਇਆ ਸੀਗਾ ਮੈਂ, ਅਤੇ ਉਸ ਟਾਈਮ ਤੋਂ ਬਸ ਸ਼ੁਰੂ ਹੋਇਆ, ਹੁਣ ਤੱਕ ਪਰਮਾਤਮਾ ਦੀ ਕਿਰਪਾ ਚੱਲ ਰਿਹਾ।
ਹੂੰ ਮਤਲਬ ਖਾਸ ਤੁਹਾਡੇ ਦਿਲ ਦੇ ਅੰਦਰ ਕੋਈ ਖਾਸ ਥਾਂ ਹੈ ਬੇਜ਼ਬਾਨਾਂ ਦੇ ਲਈ?
ਖਾਸ ਤਾਂ ਸਰ ਇੱਦਾਂ ਕਰੋ ਵੀ ਘਰ ਦੇ ਜਿੱਦਾਂ ਕਹਿੰਦੇ ਨਾ, ਮਾਂ ਬਾਪ ਤੋਂ ਬਹੁਤ ਕੁਝ ਸਿੱਖਦਾ ਬੱਚਾ। ਮੇਰੀ ਮਾਂ ਨੂੰ ਆਦਤ ਹੈਗੀ ਵੀ ਰੋਟੀ ਦੇ ਗਊ ਦੀ ਵੀ ਕੱਢਣੀ ਆਪਾਂ ਜਾਨਵਰ, ਕੋਈ ਵੀ ਜਾਨਵਰ ਜਿਹੜਾ ਘਰੇ ਆਉਂਦਾ। ਹੁਣ ਵੀ ਮੇਰੇ ਕੋਲ ਸਟ੍ਰੇ ਡੋਗ ਤਿੰਨ ਚਾਰ ਆਉਂਦੇ ਨੇ, ਉਹਨਾਂ ਨੇ ਤਿੰਨੋਂ ਟਾਈਮ ਉਸ ਟਾਈਮ ਆਪਣੀ ਹਾਜ਼ਰੀ ਲਵਾਉਣੀ, ਆਪਣੀ ਰੋਟੀ ਲੈਣੀ ਉਹਨਾਂ ਨੇ।
ਹੂੰ ਹੂੰ ਹੂੰ
ਅਤੇ ਉਹੀ ਵੀ ਪੁਰਾਣੀਆਂ ਗੱਲਾਂ ਕਈ ਵਾਰ ਸਾਨੂੰ ਪੋਜ਼ੀਟਿਵਿਟੀ ਵੀ ਦਿੰਦੀਆਂ ਨੇ ਵੀ ਸਾਨੂੰ ਉਹਨਾਂ ਦੇ ਹਿੱਸੇ ਦਾ ਮਿਲਿਆ ਹੋਇਆ, ਉਹਨਾਂ ਨੇ ਸਾਨੂੰ ਦਿੱਤਾ ਹੋਇਆ। ਮੈਂ ਆਹ ਚੀਜ਼ ਬਲੀਵ ਕਰਦਾ।
ਸਿਆਣੇ ਕਹਿ ਦਿੰਦੇ ਆ ਵੀ ਜਿਹੜਾ ਡੌਗ ਹੈ, ਇੱਕ ਦਰਵੇਸ਼ ਕਿਹਾ ਜਾਂਦਾ ਇਹਨੂੰ, ਕਿ ਦਰਵੇਸ਼ ਦੇ ਹਿੱਸੇ ਦੀ ਰੋਟੀ ਅੱਜ ਇਨਸਾਨ ਖਾ ਰਿਹਾ।
ਜੀ ਜੀ ਹਾਂਜੀ ਹਾਂਜੀ, ਬਿਲਕੁਲ ਜੀ,
ਬਹੁਤ ਸਾਰੇ ਲੋਕ ਇਸ ਨੂੰ ਇੱਕ ਵਹਿਮ ਕਹਿ ਸਕਦੇ ਆ ਜਾਂ ਵੈਸੀ ਅਥਾਨ ਕਹਿ ਸਕਦੇ ਆ ਵੀ ਇਹ ਤਾਂ ਵੈਸੇ ਗੱਲਾਂ ਨੇ, ਪਰ ਸਿਆਣੇ ਦੀ ਗੱਲ ਕਈ ਵਾਰ ਅਸਰ ਵੀ ਕਰਦੀ ਹੈ।
ਬਿਲਕੁਲ ਜੀ, ਕਰ ਹਾਂਜੀ ਹਾਂਜੀ ਹਾਂਜੀ
ਸੋ ਇਹਨਾਂ ਤੇ ਅਸਰ ਕੀਤੀ, ਇਹ ਇਸ ਤਰ੍ਹਾਂ ਇੱਧਰਲੇ ਪਾਸੇ ਜੁੜ ਗਏ।
ਜੀ ਜੀ।
ਤੇ ਇਹਦੇ ਵਿੱਚ ਔਕੜਾਂ ਵੀ ਬੜੀਆਂ ਆਉਂਦੀਆਂ ਹੋਣਗੀਆਂ।
ਔਕੜਾਂ ਤਾਂ ਦੇਖੋ ਜੀ, ਜਦੋਂ ਤੁਸੀਂ ਚੰਗਾ ਕੰਮ ਕਰਨ ਜਾ ਰਹੇ ਹੋ ਤਾਂ ਉਹ ਤੁਹਾਨੂੰ 90% ਔਕੜਾਂ ਹੀ ਮਿਲਣਗੀਆਂ।
ਹੂੰ
ਭੀੜ ਦਾ ਹਿੱਸਾ ਹੋਣਾ ਤੇ ਭੀੜ ਤੋਂ ਵੱਖ ਚੱਲਣਾ ਦੋਨੋਂ ਗੱਲਾਂ ਅਲੱਗ-ਅਲੱਗ ਨੇ। ਜਦੋਂ ਤੁਸੀਂ ਇਕੱਲੇ ਚੱਲਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ 100 ਚੀਜ਼ਾਂ ਮਿਲਣਗੀਆਂ। ਉਹਦੇ ਵਿੱਚ ਮਾਨਸਿਕ ਤੌਰ ਤੇ ਵੀ, ਫਿਜ਼ੀਕਲ ਤੌਰ ਤੇ ਵੀ, ਪੈਸੇ ਵੱਲੋਂ ਵੀ, ਹਰ ਇੱਕ ਚੀਜ਼ ਤੁਹਾਨੂੰ ਫਿਰ ਫੇਸ ਕਰਨੀ ਪੈਂਦੀ ਆ। ਉਹ ਹੁਣ ਆਪਣੇ ਉੱਪਰ ਡਿਪੈਂਡ ਕਰਦਾ ਵੀ ਆਪਾਂ ਨੂੰ ਨੈਗੇਟਿਵਿਟੀ ਨਾਲ ਸੋਚ ਕੇ ਰੁਕਣਾ ਉੱਥੇ ਜਾਂ ਹੌਲੀ ਹੌਲੀ ਮੂਵ ਕਰਦੇ ਜਾਣਾ ਆ।
ਤੁਹਾਨੂੰ ਕੀ ਔਕੜ ਆਈ ਸਭ ਤੋਂ ਬੁਰੀ ਜਿਹੜੀ ਤੁਹਾਨੂੰ ਲੱਗਿਆ ਵੀ ਯਾਰ ਇਹ ਤਾਂ ਬਹੁਤ ਗਲਤ ਹੈ?
ਗਲਤ ਸਰ ਇੰਨਾ ਕਿ ਵੀ ਮੈਂ ਉਹ ਚੀਜ਼ਾਂ ਕਈ ਵਾਰ ਨਾ, ਹੁਣ ਚਲੋ ਮੀਡੀਆ ਸਾਹਮਣੇ ਮੈਨੂੰ ਕਹਿਣੀ ਮਜਬੂਰ ਹੋਣਾ ਪੈਂਦਾ ਵੀ ਆਪਾਂ ਮੰਦਿਰ ਗੁਰਦੁਆਰਾ ਜਾਂਦੇ ਹਾਂ, ਬੜੀ ਸ਼ਰਧਾ ਰੱਖਦੇ ਹਾਂ, ਆਪਾਂ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ, ਆਪਾਂ ਲੰਗਰ ਵੀ ਲਾਉਂਦੇ ਹਾਂ, ਸਭ ਕੁਝ ਕਰਦੇ ਹਾਂ, ਬਟ ਜਦੋਂ ਆਪਣੇ ਸਾਹਮਣੇ ਕੋਈ ਜਾਨਵਰ ਆ ਕੇ ਆਪਣੇ ਘਰ ਦੇ ਬਾਹਰ ਬੈਠਣ ਲੱਗਦਾ ਨਾ, ਆਪਾਂ ਉਹਨੂੰ ਲੱਤ ਮਾਰ ਕੇ ਉਠਾ ਦਿੰਦੇ ਹਾਂ। ਉਹ ਕਈ ਵਾਰ ਨਾ ਆਪਾਂ ਉਹਦੀ ਮਾਨਸਿਕਤਾ ਨਹੀਂ ਸਮਝਦੇ। ਜਾਨਵਰ ਨੂੰ ਹਰ ਇੱਕ ਬੰਦਾ ਲੱਤ ਮਾਰਦਾ, ਉਹ ਜਦੋਂ ਕਿਸੇ ਇੱਕ ਨੂੰ ਵੱਢਦਾ ਤਾਂ ਸਾਰੇ ਜਾਨਵਰਾਂ ਨੂੰ ਆਪਾਂ ਮਾਰਨ ਤੱਕ ਜਾਂਦੇ ਹਾਂ ਵੀ ਉਹ ਸਭ ਨੂੰ ਵੱਢਦਾ ਜੀ, ਬਟ ਉਹਨੂੰ ਕਿੰਨੇ ਜਣਿਆਂ ਨੇ ਲੱਤ ਮਾਰੀ ਆ ਉਹ ਕੋਈ ਨੋਟਿਸ ਨਹੀਂ ਕਰਦਾ। ਹੁਣ ਆਪਣੇ ਘਰੇ ਛੋਟੇ ਛੋਟੇ ਬੱਚੇ ਆਪਾਂ ਹੁੰਦੇ ਨੇ, ਉਹ ਖੇਡਦੇ ਨੇ, ਉਹ ਮੋਸਟਲੀ ਤੁਸੀਂ ਕਦੇ ਨੋਟਿਸ ਕਰਿਓ ਕੁੱਤੇ ਦੀ ਪੂੰਛ ਫੜਦੇ ਨੇ ਪਹਿਲਾਂ ਬੱਚੇ, ਕਿਉਂਕਿ ਉਹ ਟੇਲ ਵੈਗ ਕਰਦੀ ਆ ਤਾਂ ਉਹਨੂੰ ਪੂੰਛ ਫੜਦਾ ਹਮੇਸ਼ਾ। ਡੌਗ ਨੂੰ ਜਦੋਂ ਤੁਸੀਂ ਉਹਨੂੰ ਪੂੰਛ ਨੂੰ ਫੜੋਗੇ, ਉਹਨੇ ਇੱਕਦਮ ਬੈਕ ਨੂੰ ਬਾਈਟ ਕਰਨ ਦੀ ਕੋਸ਼ਿਸ਼ ਕਰਨੀ ਆ। ਇੱਕ ਤਰੀਕਾ ਹੁੰਦਾ ਆ। ਹੁਣ ਤੁਸੀਂ ਖਬਰਾਂ 'ਚ ਦੇਖਿਆ ਹੋਣਾ ਵੀ ਪਿਟਬੁਲ ਵੱਢਦਾ ਜੀ, ਰੋਟਵੀਲਰ ਵੱਢਦਾ, ਜਿਹੜੀ ਬਰੀਡ ਦੀ ਗੱਲ ਆ। ਮੈਂ ਵੈਸੇ ਸਟ੍ਰੇ ਡੌਗਸ ਨੂੰ ਜ਼ਿਆਦਾ ਉਹ ਕਰਦਾ ਤੇ ਕਿਉਂਕਿ ਇੰਡੀਅਨ ਬਰੀਡ ਆਪਣੀ ਉਹ।
ਜੀ ਜੀ।
ਠੀਕ ਹੈ ਜੀ। ਇੱਕ 70 ਗਜ 80 ਗਜ ਸ਼ਹਿਰ 'ਚ ਆਪਣਾ ਘਰ ਆ, ਉਹਦੇ ਵਿੱਚ ਆਪਾਂ ਇੱਕ ਹਾਈ ਬਰੀਡ ਜਿਹਨੂੰ ਆਪਾਂ ਕਹਿੰਦੇ ਆ ਅਗਰੈਸਿਵ ਬਰੀਡ, ਉਹ ਆਪਣੇ ਘਰ ਲਿਆ ਕੇ ਰੱਖਦੇ ਆ। ਨਾ ਤਾਂ ਆਪਾਂ ਉਹਨੂੰ ਘੁਮਾਉਣ ਜਾਂਦੇ ਆ, ਜਿਹੜੀ 1 ਘੰਟੇ 2 ਘੰਟੇ ਦੀ ਐਕਸਰਸਾਈਜ਼ ਆਪਾਂ ਉਹ ਨਹੀਂ ਕਰਵਾਉਂਦੇ।
ਜੀ।
ਸਿਰਫ ਆਪਾਂ ਕੀ ਕਰਦੇ, ਖਾਲੀ ਪਲਾਟ ਤੱਕ ਉਹਨੂੰ ਲੈ ਕੇ ਗਏ, ਉੱਥੇ ਉਹਨੂੰ ਹਾਂ, ਇੱਕ ਪੈਰੇ ਸੂਸੂ ਪੋਟੀ ਕਰਾਇਆ, ਲਿਆ ਕੇ ਆਪਾਂ ਚੈਨ ਕਰਕੇ ਫਿਰ ਬੰਨਤਾ।
ਪਹਿਰੇਦਾਰ ਰੱਖ ਲਿਆ।
ਉਹ ਅਗਰੈਸ਼ਨ ਉਹਦਾ ਬੋਡੀ ਦੇ ਵਿੱਚ ਘੁੰਮ ਰਿਹਾ। ਫਿਰ ਆਪਾਂ ਉਹਨੂੰ ਰਾਅ ਮਟੀਰੀਅਲ ਪਾਉਂਦੇ ਹਾਂ, ਕੱਚਾ ਮੀਟ ਪਾਉਣ ਲੱਗ ਜਾਂਦੇ ਹਾਂ। ਫਿਰ ਆਪਣੇ ਘਰ ਦਾ ਹੀ ਬੱਚਾ ਜਦੋਂ ਉਹਦੇ ਮੂੰਹ 'ਚ ਹੱਥ ਪਾਉਂਦਾ, ਉਹ ਸਮੈਲ ਕਰਕੇ ਉਹਨੂੰ ਬਾਈਟ ਕਰਦਾ ਆ। ਉੱਥੇ ਕਸੂਰ ਕੁੱਤੇ ਦਾ ਨਹੀਂ ਹੈਗਾ ਜੀ, ਉੱਥੇ ਆਪਣਾ ਕਸੂਰ ਆ। ਇੱਕ ਤਾਂ ਆਪਣੇ
ਪਰ ਲੋਕ ਸਾਈਕਲ ਤੇ ਜਾ ਰਹੇ ਆ ਜਾਂ ਸਕੂਟਰ ਤੇ ਜਾ ਰਹੇ ਆ, ਉਹਨਾਂ ਦੇ ਪਿੱਛੇ ਪੈਂਦਾ, ਫਿਰ ਉਹਨਾਂ ਦਾ ਕੀ ਕਸੂਰ ਹੈ?
ਸਰ ਉਹਦਾ ਵੀ ਤੁਹਾਨੂੰ ਮੈਂ ਰੀਜ਼ਨ ਦੱਸ ਦਿੰਦਾ। 10 ਬੰਦੇ ਨੇ, 10 ਦੇ ਵਿੱਚੋਂ 3 ਜਾਂ 4 ਬੰਦੇ ਐਸੇ ਹੋਣਗੇ ਜਿਨ੍ਹਾਂ ਨੂੰ ਥੋੜਾ ਬਹੁਤਾ ਪਤਾ ਵੀ ਡੌਗ ਕਿੱਦਾਂ ਦਾ ਹੋਏਗਾ। ਉਹਦੇ ਵਿੱਚੋਂ ਕਈ ਬੰਦੇ ਕੀ ਕਰਦੇ ਨੇ, ਡੌਗ ਨੂੰ ਦੂਰੋਂ ਦੇਖ ਕੇ, ਜੇ ਡੌਗ ਨਾਰਮਲ ਟੇਲ ਨੂੰ ਵੈਗ ਕਰਦਾ ਵੀ ਆ ਰਿਹਾ, ਚੀਕ ਮਾਰਨ ਲੱਗ ਜਾਂਦੇ ਨੇ ਪਹਿਲਾਂ ਹੀ ਰੌਲਾ।
ਜੀ।
ਉਹ ਡੌਗ ਵੀ ਕਿਤੇ ਨਾ ਕਿਤੇ ਪੈਨਿਕ ਹੁੰਦਾ ਆ, ਮਾਨਸਿਕਤਾ ਉਹਨਾਂ ਦੀ ਵੀ ਹੈ ਨਾ, ਆਪਾਂ ਨੇ ਉਹਨਾਂ ਨੂੰ ਕਿੱਦਾਂ ਦੇਖਣਾ ਆ।
ਹਾਂ।
ਹੁਣ ਮੇਰੇ ਘਰ ਦੇ ਬਾਹਰ 4 ਡੌਗ ਨੇ, ਮੈਂ ਹੁਣ ਸਟ੍ਰੇ ਡੌਗਸ ਨੂੰ ਟਰੀਟਮੈਂਟ ਦਿੰਦਾ ਆ, ਠੀਕ ਹੈ ਜੀ। ਮੈਂ ਜੇ ਹੁਣ 100 ਡੌਗ ਨੂੰ ਦੇਖਦਾ ਤਾਂ 100 ਦੇ ਵਿੱਚੋਂ ਮੇਰੇ ਖਿਆਲ 'ਚ ਇੱਕ ਡੌਗ ਹੋਊਗਾ ਜਿਹਨੇ ਵੱਢਿਆ ਹੋਊਗਾ ਮੈਨੂੰ, ਬਾਕੀ 99 ਵੱਢਦੇ ਨਹੀਂ ਹੈਗੇ।
ਜੀ।
ਉਹ ਹੁਣ ਮੈਂ ਵੀ ਤਾਂ ਡੀਲ ਕਰ ਹੀ ਰਿਹਾ ਕਿਸੇ ਨਾ ਕਿਸੇ ਤਰੀਕੇ, ਹਨਾ। ਜੇ ਤੂੰ
ਤੁਹਾਡਾ ਤਜਰਬਾ ਹੋ ਗਿਆ ਨਾ, ਤੁਸੀਂ ਹਰ ਰੋਜ਼ ਕਰਦੇ ਹੋ, ਨਵਾਂ ਬੰਦਾ ਸ਼ਾਇਦ ਡਰ ਜਾਂਦਾ ਜਾਂ ਜਾਨਵਰ ਉਹ ਤੋਂ ਡਰ ਜਾਂਦਾ।
ਸਮਝਣ, ਉਹੀ ਸਰ ਮੈਂ ਉਹ ਗੱਲ ਉੱਥੇ ਆ ਜਾਂਦੀ ਵੀ ਸਮਝਣ ਦੀ ਗੱਲ ਆ। ਜਾਨਵਰ ਨੂੰ ਜਾਨਵਰ ਵਾਂਗੂ ਡੀਲ ਕਰੋਗੇ ਤਾਂ ਫਿਰ ਉਹ ਨੁਕਸਾਨ ਕਰਦਾ ਆ, ਠੀਕ ਹੈ ਜੀ। ਹੁਣ ਗਵਰਨਮੈਂਟ ABC programme ਚਲਾਏ ਹੋਏ ਨੇ ਆਪਣੇ ਇੱਥੇ, ਐਨੀਮਲ ਜਿਹੜੇ ਹੈਗੇ ਨੇ ਉਹਨਾਂ ਦੀ ਪ੍ਰੋਟੈਕਸ਼ਨ ਲਈ ਵੀ ਸਭ ਕੁਝ ਬਣ ਰਿਹਾ ਹੌਲੀ ਹੌਲੀ, ਬਟ ਉਹ ਚੀਜ਼ਾਂ ਨੂੰ ਉਸ ਲੈਵਲ ਤੱਕ ਨਹੀਂ ਪਹੁੰਚਾ ਪਾ ਰਹੇ ਵੀ ਜਿੱਥੇ ਇਕੁਅਲ ਰਾਈਟ ਮਿਲ ਸਕਣ।
ਜੀ। ਜੀ।
ਆਪਾਂ ਸੋਚਦੇ ਹਾਂ ਵੀ ਜੰਗਲਾਂ 'ਚ ਵੀ ਆਪਣੇ ਕੋਠੀਆਂ ਸਭ ਬਣਾ ਲਈਆਂ, ਜਿਹੜੇ ਫਾਰਮ ਹਾਊਸ ਸੀ ਉੱਥੇ ਵੀ ਬਣਾ ਲਏ, ਉਹ ਹੌਲੀ ਹੌਲੀ ਉਹਨਾਂ ਦੀ ਜਗ੍ਹਾ ਆਪਾਂ ਨੇ ਨਾ ਘੱਟ ਕਰਤੀ, ਉਹ ਸ਼ਹਿਰ ਵੱਲ ਇੱਕ ਸ਼ਹਿਰ ਦੀ ਆਬਾਦੀ ਦੇ ਵਿੱਚ ਆ ਗਏ।
ਹੂੰ
ਹੁਣ ਆਪਾਂ ਕੀ ਕਹਿੰਦੇ ਹਾਂ ਵੀ ਸਾਡੇ ਘਰੇ ਕੁੱਤਾ ਆਉਂਦਾ ਜੀ, ਸਾਡੇ ਘਰ ਕੋਲ ਗਾਂ ਬੈਠੀ ਰਹਿੰਦੀ ਆ, ਉਹਨਾਂ ਦੀ ਜਗ੍ਹਾ ਆਪਾਂ ਨੇ ਕੈਪਚਰ ਕੀਤੀ ਆ, ਉਹਨਾਂ ਨੇ ਆਪਣੀ ਜਗ੍ਹਾ ਕੈਪਚਰ ਨਹੀਂ ਕੀਤੀ।
ਹੂੰ
ਇੱਕ ਬੰਦਾ ਹੁਣ 2-2 3-3 ਘਰ ਪਾਲ ਲੈਂਦਾ ਆ, ਠੀਕ ਹੈ ਜੀ, ਅਨਨੈਸੈਸਰੀ, ਜਿੱਥੇ ਆਪਾਂ ਰਹਿੰਦੇ ਵੀ ਨਹੀਂ।
ਜੀ। ਹੂੰ
ਬਟ ਜਦੋਂ ਉੱਥੇ ਕੋਈ ਜਾਨਵਰ ਆ ਕੇ ਬੈਠਦਾ, ਫਿਰ ਆਪਾਂ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਡੀ ਜਗ੍ਹਾ 'ਤੇ ਆ ਕੇ ਬੈਠਾ।
ਇੱਕ ਨਾ ਬੜਾ ਚੱਲਣ ਚੱਲ ਗਿਆ ਕਿ ਲੋਕ ਜਿਹੜੇ ਮਹਿੰਗੇ ਮਹਿੰਗੇ, ਕੋਈ 25,000 ਦਾ, 30,000 ਦਾ, ਲੱਖ ਲੱਖ ਰੁਪਏ ਦੇ ਵੀ ਲੋਕ ਡੌਗਸ ਜਿਹੜੇ ਹੈ, ਪੈਟਸ ਜਿਹੜੇ ਹੈਗੇ, ਉਹਨਾਂ ਨੂੰ ਪਾਲ ਲੈਂਦੇ ਆ।
ਜੀ ਹਾਂਜੀ ਜੀ
ਪਰ ਜਿਹੜੇ ਤੁਸੀਂ ਸਟਰੀਟ ਡੌਗ ਕਹਿ ਦਿੰਦੇ ਆਪਾਂ ਇਹਨੂੰ ਕਹਿ ਲਈਏ ਵੀ ਇੰਡੀਅਨ ਬਰੀਡ ਕਹਿ ਦਈਏ, ਕੁਝ ਲੋਕ ਲੰਡਰ ਕਹਿ ਦਿੰਦੇ ਆ, ਇਹ ਜ਼ਿਆਦਾ ਵਧੀਆ ਹੁੰਦੇ ਆ ਜਾਂ ਜਿਹੜੀਆਂ ਉਹ ਨਵੀਆਂ ਬਰੀਡਸ ਤਿਆਰ ਕੀਤੀਆਂ ਗਈਆਂ ਨੇ, ਮੋਡੀਫਾਈਡ ਬਰੀਡਸ ਨੇ, ਉਹ ਜ਼ਿਆਦਾ ਵਧੀਆ ਨੇ?
ਜੀ ਜੀ। ਸਰ ਦੇਖੋ, ਮੈਂ ਮਾੜਾ ਨਹੀਂ ਕਹਿ ਸਕਦਾ ਇਸ ਚੀਜ਼ ਨੂੰ, ਆਪਣਾ ਸਮਝਣ ਦਾ ਨਜ਼ਰੀਆ ਆ।
ਹੂੰ
ਆਪਣੇ ਜਿਹੜੀ ਇੰਡੀਅਨ ਬਰੀਡਸ ਨੇ, ਚਾਹੇ ਉਹ ਗਾਵਾਂ ਦੀ ਕਹਿ ਲਓ ਜਾਂ ਕੋਈ ਵੀ, ਉਹ ਬੇਸਹਾਰਾ ਤਾਂ ਹੀ ਹੋਏ ਨੇ ਜੇ ਆਪਾਂ ਨੇ ਉਹਨਾਂ ਨੂੰ ਘਰ ਤੋਂ ਦਰਕਿਨਾਰ ਕੀਤਾ ਆ।
ਜੀ। ਹੂੰ
ਆਪਾਂ ਆਊਟਸਾਈਡ ਤੋਂ 25,000, 30,000, 50-50 ਲੱਖ ਲੱਖ ਰੁਪਏ ਦੇ ਆਪਾਂ ਡੌਗ ਲੈ ਕੇ ਆਪਣੇ ਘਰੇ ਰੱਖਦੇ ਹਾਂ, ਠੀਕ ਹੈ ਜੀ।
ਬਿਲਕੁਲ।
ਉਹ 1 ਲੱਖ ਰੁਪਏ ਦੀ ਰੋਟੀ ਤੁਸੀਂ 5 ਸਾਲ ਕੁੱਤੇ ਨੂੰ ਖਵਾ ਸਕਦੇ ਹੋ, ਕਿਸੇ ਵੀ ਸਟ੍ਰੀਟ ਡੌਗ ਨੂੰ।
ਹੂੰ
ਉਹ ਡੌਗ ਸਾਰੀ ਉਮਰ ਤੁਹਾਡੀ ਰਾਖੀ ਕਰੂਗਾ।
ਹਾਂ, ਬਿਲਕੁਲ।
ਕੁੱਤੇ ਨੂੰ ਤੁਸੀਂ ਇੱਕ ਰੋਟੀ ਪਾਉਂਗੇ, ਤੁਹਾਨੂੰ ਸਾਰੀ ਉਮਰ ਯਾਦ ਰੱਖਦਾ ਆ, ਠੀਕ ਹੈ ਜੀ।
ਹੂੰ
ਉਹ ਚਾਹੇ ਕੋਈ ਵੀ ਹੋਵੇ, ABC ਕੋਈ ਵੀ ਹੋ ਸਕਦਾ, ਬਟ ਉਹ ਬਰੀਡ ਨੂੰ ਤੁਸੀਂ ਲਿਆਉਂਦੇ ਹੋ, ਫਿਰ ਉਹ 'ਤੇ 25-25 ਹਜ਼ਾਰ ਰੁਪਏ ਲਾਉਂਦੇ ਵੀ ਹੋ।
ਹੂੰ ਹੂੰ
ਉਹ ਤੋਂ ਬਾਅਦ ਤੁਸੀਂ ਕਹਿੰਦੇ ਵੀ ਜਿਹੜਾ ਘਰ ਦਾ ਡੌਗ ਆ ਉਹੀ ਡੌਗ ਸਾਡਾ ਆਪਣਾ ਆ, ਬਾਕੀ ਜਿਹੜੇ ਸਟ੍ਰੀਟ ਡੌਗ ਨੂੰ ਤੁਸੀਂ ਰੋਟੀ ਵੀ ਨਹੀਂ ਪਾਉਂਦੇ ਹੈਗੇ।
ਹੂੰ ਇਸ ਕਰਕੇ।
ਉਹ ਫਰਕ ਆਪਾਂ ਨੇ ਪਾਇਆ ਹੋ ਤੇ ਉਹ ਨੁਕਸਾਨ ਵੀ ਆ, ਉਹਦਾ ਨੁਕਸਾਨ ਆਪਾਂ ਨੂੰ ਆਪ ਹੋ ਰਿਹਾ।
ਹੂੰ
ਹੁਣ ਕਈ ਵਾਰ ਮੈਨੂੰ ਕਾਲ ਆਉਂਦੀ ਹੈ ਜੀ, ਕਹਿੰਦੇ ਲੋਕ ਸਾਡੀ ਗਲੀ 'ਚ ਇੱਕ ਕੁੱਤਾ ਨਾ ਜੀ ਭੌਂਕਦਾ ਜ਼ਿਆਦਾ ਆ।
ਹੂੰ
ਮੈਂ ਆਹ ਕਹਿੰਦਾ ਹੁੰਦਾ ਕਈ ਵਾਰ ਹਾਸੇ ਮਜ਼ਾਕ 'ਚ ਵੀ, ਵੀ ਪਰਮਾਤਮਾ ਨੇ ਡਿਊਟੀ ਉਹਦੀ ਲਾਈ ਨਾ ਭੌਂਕਣ ਦੀ, ਮੈਂ ਭੌਂਕੂਗਾ ਤੁਹਾਨੂੰ ਚੰਗਾ ਨੀ ਲੱਗਣਾ, ਠੀਕ ਹੈ ਨਾ।
ਹੂੰ ਹੂੰ
ਜਾਨਵਰ ਦੀ ਡਿਊਟੀ ਭੌਂਕਣ ਦੀ ਆ, ਉਹਨੇ ਹੀ ਭੌਂਕਣਾ ਆ।
ਹਾਂ,
ਹੁਣ ਆਪਣੀ ਉਹ ਆ ਵੀ ਆਪਾਂ ਉਹਨੂੰ ਰੋਟੀ ਪਾ ਕੇ ਸ਼ਾਂਤ ਕਰਨਾ, ਉਹਨੂੰ ਕਿੱਦਾਂ ਕਰਨਾ ਹੈ।
ਅੱਛਾ।
ਮੋਸਟ ਆਫ the time ਕੀ ਹੁੰਦਾ, ਆਪਾਂ ਉਹਨੂੰ ਹਿੱਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਦੇ ਉਹਨੂੰ ਬੈਠੇ ਨੂੰ ਪਾਣੀ ਪਾਤਾ, ਕਦੇ ਸੁੱਤੇ ਪਏ ਨੂੰ ਪਾਣੀ ਪਾਤਾ।
ਹੂੰ
ਹੁਣ ਆਪਾਂ ਆਪਣੇ ਆਪ 'ਤੇ ਲੈ ਕੇ ਗੱਲ ਚੱਲੀਏ ਵੀ ਮੈਂ ਸੁੱਤਾ ਪਿਆ, ਪਿੱਛੋਂ ਆ ਕੇ ਕੋਈ ਮੇਰੇ ਥੱਪੜ ਮਾਰ ਕੇ ਮੈਨੂੰ ਉਠਾ ਦੇ, ਮੈਂ ਇੱਕਦਮ ਅਗਰੈਸਿਵ ਹੋਊਂਗਾ ਉਸ 'ਤੇ।
ਹੂੰ
ਉਹ ਸੇਮ ਨੇਚਰ ਡੌਗ ਦਾ ਵੀ ਆ।
ਚੈਲੰਜ ਦੀ ਗੱਲ ਕਰ ਰਹੇ ਸੀ ਆਪਾਂ ਕਿ ਚੈਲੰਜ ਆਉਂਦੇ ਆ ਜਦੋਂ ਕੋਈ ਬੰਦਾ ਸੇਵਾ ਕਰਨ ਲਈ ਘਰੋਂ ਨਿਕਲਦਾ ਤੇ ਬੜੇ ਸਾਰੇ ਚੈਲੰਜ ਉਹ ਫੇਸ ਕਰਦਾ, ਉਸ ਨੂੰ ਕੰਮ ਕਰਨਾ ਪੈਂਦਾ, ਉਸ ਨੂੰ ਓਵਰ ਟਾਈਮ ਦੇਣਾ ਪੈਂਦਾ, ਉਸ ਨੂੰ ਆਪਣੇ ਕਈ ਪ੍ਰੋਗਰਾਮ, ਆਪਣੇ ਕਈ ਚੀਜ਼ਾਂ ਛੱਡਣੀਆਂ ਪੈਂਦੀਆਂ।
ਜੀ ਹਾਂਜੀ
ਇਸ ਦੇ ਵਿੱਚ ਪਰਿਵਾਰ ਦਾ ਬੜਾ ਵੱਡਾ ਰੋਲ ਹੋ ਜਾਂਦਾ।
ਜੀ ਹਾਂਜੀ।
ਕਿਸ ਤਰ੍ਹਾਂ ਪਰਿਵਾਰ ਫਿਰ ਬੋਲਦਾ ਜਾਂ ਨਾਲ ਸਾਥ ਦਿੰਦਾ?
ਨਹੀਂ, ਮੇਰੇ ਮਦਰ, ਹਾਂ, ਪਰਮਾਤਮਾ ਵੱਲੋਂ ਜੀ ਮੇਰੀ ਮਾਂ ਮਤਲਬ ਇੰਨੀ ਕੁ ਚੰਗੀ ਹੈਗੇ ਨੇ ਮੇਰੇ ਲਈ, ਅਤੇ ਉਹਨਾਂ ਨੇ ਹਮੇਸ਼ਾ ਮੈਨੂੰ ਮੋਟੀਵੇਟ ਹੀ ਕੀਤਾ ਆ।
ਹੂੰ
ਕਈ ਵਾਰ ਇੱਦਾਂ ਹੁੰਦਾ, ਮੈਂ ਹੁਣ ਦੱਸਦੇ ਹੋਏ ਵੀ ਮੈਨੂੰ ਥੋੜ੍ਹਾ ਅਜੀਬ ਲੱਗਦਾ ਵੀ ਮੋਟਰਸਾਈਕਲ ਤੇਲ ਪਾਉਣ ਦੇ ਕਈ ਵਾਰ ਪੈਸੇ ਨਹੀਂ ਹੁੰਦੇ, ਠੀਕ ਹੈ ਨਾ ਜੀ।
ਹੂੰ
ਮੈਂ ਘਰੇ ਫਿਰ ਉਹ ਅਪਸੈਟ ਹੋ ਕੇ ਜੇ ਮੈਂ ਬੈਠਾ ਹੁੰਦਾ, ਮੰਮੀ ਪੁੱਛ ਵੀ ਲੈਂਦੇ ਨੇ ਅੱਜ ਰੋਟੀ ਜੋਗੇ ਪੈਸੇ ਨਹੀਂ, ਕੀ ਗਿਆ।
ਹੂੰ
ਫਿਰ ਮੈਂ ਦੱਸਦਾ ਵੀ ਅੱਜ ਮੈਂ ਟਰੀਟਮੈਂਟ ਕਰਨ ਗਿਆ ਸੀ, ਮੇਰੇ ਕੋਲ ਆਹ ਦਵਾਈ ਘੱਟ ਆ।
ਹੂੰ
ਫਿਰ ਮੈਨੂੰ ਘਰੋਂ ਵੀ ਹੈਲਪ ਮਿਲ ਜਾਂਦੀ ਉਸ ਚੀਜ਼ ਦੀ।
ਅੱਛਾ।
ਲੋਕ ਤਾਂ ਕਈ ਹੈਗੇ ਨੇ, ਦੇਖੋ ਜਿੱਥੇ ਚੰਗੇ ਨੇ ਉੱਥੇ ਮਾੜੇ ਵੀ ਨੇ, ਜਿੱਥੇ ਮਾੜੇ ਨੇ ਉੱਥੇ ਚੰਗੇ ਵੀ ਨੇ, ਦੋਨੋਂ ਪਾਸੇ ਨੇ। ਬਹੁਤ ਲੋਕ ਹੈਲਪ ਵੀ ਕਰਦੇ ਨੇ ਆਪਣੀ, ਠੀਕ ਹੈ ਜੀ।
ਹੂੰ
ਕੋਈ ਦਵਾਈਆਂ ਦਵਾ ਦਿੰਦਾ ਆ, ਕੋਈ ਨਾਲ ਆ ਕੇ ਘੰਟਾ 2 ਘੰਟੇ ਵਲੰਟੀਅਰ ਵੀ ਕਰਦਾ ਆ।
ਹੂੰ
ਸੋ ਉਹ ਚੀਜ਼ਾਂ ਸਾਨੂੰ ਪੋਜ਼ੀਟਿਵਿਟੀ ਅਤੇ ਮੋਟੀਵੇਸ਼ਨ ਦਿੰਦੀਆਂ ਰਹਿੰਦੀਆਂ ਨਾਲ ਨਾਲ।
ਇੱਕ ਇਲਜ਼ਾਮ ਵੀ ਲੱਗਦਾ ਹੁੰਦਾ ਜਿਹੜੇ NGOs ਹੁੰਦੇ ਆ ਕਈ ਲੋਕਾਂ ਦੇ ਉੱਤੇ ਕਿ ਤੁਸੀਂ ਜੀ ਪੈਸੇ ਇਕੱਠੇ ਕਰਦੇ ਹੋ ਤੇ ਉਨੇ ਪੈਸੇ ਖਰਚ ਨਹੀਂ ਕਰਦੇ, ਪੈਸੇ ਤੁਹਾਨੂੰ ਬਚ ਜਾਂਦੇ।
ਜੀ
ਵੱਡੇ ਵੱਡੇ ਜਿਹੜੇ ਲੋਕ ਸਮਾਜ 'ਚ ਸੇਵਾ ਕਰਦੇ ਉਹਨਾਂ ਤੇ ਵੀ ਇਲਜ਼ਾਮ ਲੱਗਦਾ, ਕਦੇ ਹੋਇਆ ਇਸ ਤਰ੍ਹਾਂ?
ਹਾਂਜੀ ਜੀ ਜੀ ਬਿਲਕੁਲ ਲੱਗਦਾ। ਨਹੀਂ, ਪੈਸੇ ਪੂਸੇ ਵਾਲਾ ਤਾਂ ਨਹੀਂ, ਕਿਉਂਕਿ ਮੈਂ ਬੜਾ ਟਰਾਂਸਪੇਰੈਂਟ ਚੱਲਦਾ ਜੀ ਇਹ ਚੀਜ਼ ਦੇ ਵਿੱਚ।
ਅੱਛਾ।
ਤੁਸੀਂ ਮੇਰੇ ਤੋਂ ਅੱਜ ਵੀ ਜੇ ਮੈਂ ਹੁਣ ਮੈਂ ਇੱਕ ਕੱਲ੍ਹ ਡੌਗ ਲੁਧਿਆਣੇ ਲੈ ਕੇ ਜਾਣਾ ਆ, ਠੀਕ ਹੈ ਜੀ, ਉਹਦੀ 3 ਜਣਿਆਂ ਨੇ ਹੁਣ ਹੈਲਪ ਕੀਤੀ ਆ।
ਹੂੰ ਹੂੰ ਠੀਕ ਹੈ,
ਚਲੋ ਮੈਂ ਹੁਣ ਨਾਮ ਨਹੀਂ ਡਿਸਕਲੋਜ਼ ਕਰੂੰਗਾ ਹਾਲੇ, ਠੀਕ ਹੈ ਜੀ, ਕਿਉਂਕਿ ਟਰੀਟਮੈਂਟ ਲੰਬਾ ਚੱਲਣਾ ਉਹਦਾ। ਅਤੇ 3 ਜਣਿਆਂ ਹੈਲਪ ਕੀਤੀ ਆ, ਉਹ ਤਿੰਨਾਂ ਨੂੰ ਮੈਂ ਜਵਾਬ ਦੇ ਉਹਨਾਂ ਤਿੰਨਾਂ ਨੂੰ ਆ ਜਿਨ੍ਹਾਂ ਨੇ ਮੈਨੂੰ ਪੈਸੇ ਦਿੱਤੇ ਨੇ, ਮੈਂ ਸਭ ਨੂੰ ਜਵਾਬ ਨਹੀਂ ਦਊਂਗਾ।
ਠੀਕ ਹੈ। ਹੂੰ
ਜਿਹੜੇ ਬੰਦੇ ਨੇ ਮੈਨੂੰ 10 ਰੁਪਏ ਦਿੱਤੇ ਨਹੀਂ, ਮੈਂ ਉਹਨੂੰ ਜਵਾਬ ਕਿਉਂ ਦਊਂਗਾ ਜੀ, ਠੀਕ ਹੈ ਨਾ ਜੀ।
ਬਿਲਕੁਲ ਠੀਕ ਹੈ
ਉਹ 3 ਬੰਦਿਆਂ ਨੇ ਮੈਨੂੰ ਹੈਲਪ ਕੀਤੀ, ਚਾਹੇ 1 ਰੁਪਏ ਦੀ ਕੀਤੀ ਚਾਹੇ 10 ਰੁਪਏ ਦੀ, ਮੈਂ ਜਵਾਬ ਦੇ ਉਹਨਾਂ ਲਈ ਹੋਊਂਗਾ।
ਜੀ।
ਸੋ ਲੋਕ ਆਪਣੇ ਹਰ ਤਰ੍ਹਾਂ ਦੇ ਨੇ ਜੀ। ਹੁਣ ਮੈਂ ਕਈ ਵਾਰ ਫੀਲਡ 'ਚ ਟਰੀਟਮੈਂਟ ਕਰ ਰਿਹਾ, ਉਹਨਾਂ ਲੋਕ ਮੈਨੂੰ ਕਈ ਵਾਰ ਇੱਦਾਂ ਕਹਿੰਦੇ ਨੇ, ਵਿਹਲੇ ਨੇ ਜੀ ਇਹ ਤਾਂ, ਇਹਨਾਂ ਕੋਲ ਕੰਮ ਨਹੀਂ, ਆਹ ਤਾਂ ਅਵਾਰਾ ਨੇ, ਅਵਾਰਾ ਜਾਨਵਰਾਂ ਲੱਗੇ ਰਹਿੰਦੇ ਨੇ।
ਹੂੰ ਹੂੰ
ਸੋ ਸੁਣ ਕੇ ਨਾ ਬੜਾ ਹਾਸਾ ਆਉਣ ਲੱਗਾ ਹੁਣ ਤਾਂ, ਕਿਉਂਕਿ ਉਸ ਮੈਚੁਰ ਹੋ ਗਏ, ਇੰਨੇ ਸਾਲਾਂ ਤੋਂ ਕਰਦੇ ਆ ਰਹੇ, ਸੁਣਦੇ ਆ ਰਹੇ ਉਹੀ ਚੀਜ਼ਾਂ ਬਾਰ-ਬਾਰ। ਸੋ ਉਹ ਹੱਸ ਕੇ ਆਪਾਂ ਹੁਣ ਟਾਲ ਦਈਦਾ ਆ, ਆਰਗੂਮੈਂਟ ਨਹੀਂ ਕਰਨਾ।
ਕੀ ਲੱਗਦਾ ਫਿਰ ਉਦੋਂ?
ਉਦੋਂ ਬਸ ਸੋਚ ਜੀ ਆਪਣੀ ਆਪਣੀ, ਦੋਨੋਂ ਪਾਸੇ ਨੇ ਨਾ, ਆਰੀ ਦੇ ਇੱਕ ਪਾਸੇ ਜਹਾਨ ਦੇ ਦੋ ਪਾਸੇ, ਉਹ ਕੰਮ ਆ।
ਹੂੰ ਤੇ ਕਈ ਲੋਕ ਅੱਛੇ ਵੀ ਮਿਲਦੇ ਹੋਣੇ, ਅਸ਼ੀਸ਼ ਦਿੰਦੇ ਹੋਣੇ, ਪਿਆਰ ਕਰਦੇ ਹੋਣੇ, ਸਤਿਕਾਰ ਦਿੰਦੇ ਹੋਣੇ।
ਬਹੁਤ ਬਹੁਤ ਅੱਛੇ ਨੇ ਜੀ, ਬਹੁਤ ਅੱਛੇ ਨੇ ਜੀ, ਬਹੁਤ ਅੱਛੇ। ਰਾਤ ਮੈਂ 9:30 ਵਜੇ ਇੱਕ ਮਾਡਲ ਟਾਊਨ ਪਟਿਆਲੇ ਆਪਣੇ ਟਰੀਟਮੈਂਟ ਕਰਕੇ ਆਇਆ, ਤੇ ਉਹ ਭਾਜੀ ਸ਼ਾਇਦ ਕਿਸੇ ਅੱਛੇ ਰੈਂਕ 'ਤੇ ਸੀਗੇ, ਹਾਈ ਪ੍ਰੋਫਾਈਲ ਆਫੀਸਰ ਸੀ।
ਹੂੰ
ਉਹ ਆਪਣੀ ਗੱਡੀ ਦੇ ਵਿੱਚ ਉਹ ਡੌਗ ਨੂੰ ਨਾਲ ਲੈ ਕੇ ਮੇਰੇ ਰਾਤ 9:30 ਵਜੇ ਇੱਥੇ ਗਊਸ਼ਾਲਾ ਸਨੌਰ ਰੋਡ 'ਤੇ ਛੱਡ ਕੇ ਗਏ ਨੇ।
ਹੂੰ
ਤੇ ਇੱਦਾਂ ਦੇ ਲੋਕ ਬੜੇ ਬੈਠੇ ਨੇ ਜਿਹੜੇ ਪਿਆਰ ਕਰਨ ਵਾਲੇ ਬਹੁਤ ਨੇ ਜੀ, ਜਿਹੜੇ ਆਪਣੇ ਕੰਮ ਛੱਡ ਕੇ ਵੀ ਕਈ ਵਾਰ ਨਾਲ ਤੁਰਨ ਨੂੰ ਤਿਆਰ ਨੇ।
ਪਿਆਰ ਕਰਨ ਵਾਲੇ ਵੀ ਹੈਗੇ ਆ।
ਜਿਹੜੇ ਡੌਗ ਦੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਵੀ ਕੱਲ੍ਹ ਲੈ ਕੇ ਜਾਣਾ ਆ, ਉਹਦੇ ਲਈ ਵੀ ਕਿਸੇ ਨੇ ਗੱਡੀ ਅਰੇਂਜ ਕਰਕੇ ਦਿੱਤੀ ਆ।
ਹੂੰ ਜੀ।
ਮੇਰੇ ਕੋਲ ਪੈਸੇ ਨਹੀਂ ਸੀ ਗੱਡੀ ਜੋਗੇ, ਉਹਨਾਂ ਨੇ ਲੁਧਿਆਣੇ ਤੱਕ ਦਾ ਆਉਣ ਜਾਣ ਦਾ ਸਾਰਾ ਵਿਦ ਡਰਾਈਵਰ ਮੈਨੂੰ ਅਰੇਂਜ ਕਰਕੇ ਦਿੱਤਾ ਆ ਕਿ ਤੁਸੀਂ ਸਿਰਫ ਡੌਗ ਦੇਖਣਾ, ਤੁਹਾਡਾ ਆਉਣ ਜਾਣ ਦਾ ਸਿਸਟਮ ਸਾਰਾ ਅਸੀਂ ਕਰਾਂਗੇ।
ਵੱਖਰੇ ਕਿਸਮ ਦੀ ਸੇਵਾ ਹੈ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਲੋਕ ਆਪਣੇ ਕਈ ਵਾਰ ਪਰਿਵਾਰ ਦੇ ਮੈਂਬਰ ਨੂੰ ਵੀ ਛੱਡ ਦਿੰਦੇ ਆ ਜਦੋਂ ਬਿਮਾਰ ਹੋ ਜਾਂਦਾ ਜਾਂ ਉਸ ਨੂੰ ਜ਼ਰੂਰਤ ਹੁੰਦੀ ਹੈ, ਉਹਨੂੰ ਛੱਡ ਦਿੰਦੇ ਆ, ਜਾਂ ਲੋਕਾਂ ਦੇ ਸਹਾਰੇ ਜਾਂ ਨੌਕਰਾਂ ਦੇ ਸਹਾਰੇ ਛੱਡ ਦਿੰਦੇ ਆ।
ਜੀ ਜੀ ਹਾਂਜੀ ਜੀ
ਫਿਰ ਤੁਸੀਂ ਇੱਕ ਬੇਜ਼ੁਬਾਨ ਦੀ ਸੇਵਾ ਲਈ ਘਰੋਂ ਨਿਕਲਦੇ ਹੋ, ਦਿਨ ਰਾਤ, ਹਨੇਰੀ, ਸਰਦੀ, ਗਰਮੀ ਸਭ ਕੁਝ ਛੱਡ ਦਿੰਦੇ ਹੋ, ਭੁੱਲ ਜਾਂਦੇ ਹੋ, ਉਹਦੀ ਸੇਵਾ ਲਈ ਨਿਕਲਦੇ ਹੋ।
ਜੀ।
ਕਿਸ ਤਰ੍ਹਾਂ ਜਜ਼ਬਾ ਜਾਗਦਾ ਇਹ ਅੰਦਰ?
ਜਦੋਂ ਤੁਹਾਡੇ ਹੱਥੋਂ ਨਾ ਜੀ ਇੱਕ ਚੀਜ਼ ਚੰਗੀ ਹੋ ਜੇ ਤਾਂ ਤੁਹਾਨੂੰ ਕਈ ਵਾਰ ਨਾ ਕਹਿੰਦੇ ਵੀ ਦੁਆਵਾਂ ਬੜਾ ਅਸਰ ਕਰਦੀਆਂ ਨੇ, ਹੈ ਨਾ।
ਹੂੰ ਹੂੰ
ਡਿੱਗਦਾ ਢਹਿੰਦਾ ਇਨਸਾਨ ਫਿਰ ਵੀ ਚੜ੍ਹਦਾ ਰਹਿੰਦਾ ਉੱਪਰ ਤੱਕ, ਉਹ ਦੁਆਵਾਂ ਹੀ ਨੇ ਜੀ।
ਜੀ
ਮੈਂ ਐਂ ਨਹੀਂ ਕਹਿੰਦਾ ਵੀ ਮੈਂ ਕੁਝ ਚੰਗਾ ਕਰ ਰਿਹਾ, ਉਹ ਪਿੱਛੋਂ ਕੋਈ ਆਪਣੇ ਆਪ ਹੀ ਪਰਮਾਤਮਾ ਕਰਾ ਰਿਹਾ, ਮੈਨੂੰ ਪੁਸ਼ ਕਰ ਰਿਹਾ ਉਹ ਚੀਜ਼ਾਂ 'ਚ। ਉਹ ਚਾਹੇ ਚੰਗੇ ਇਨਸਾਨ ਮਿਲ ਹੀ ਜਾਣ ਮੈਨੂੰ, ਉਹ ਮੋਟੀਵੇਸ਼ਨ ਮਿਲਦੀ ਆ, ਠੀਕ ਹੈ ਨਾ। ਕੋਈ ਨਾ ਕੋਈ ਆਪਣੇ ਆਪ ਉਹ ਸ਼ਕਤੀ ਹੁੰਦੀ ਹੈ ਨਾ ਇੱਕ ਵੀ ਤੁਹਾਨੂੰ ਪੋਜ਼ੀਟਿਵ ਰੱਖਦੀ ਹਮੇਸ਼ਾ, ਪੁਸ਼ ਕਰਦੀ ਆ, ਉਹ ਚੀਜ਼ ਆ ਜੀ ਬਸ।
ਜੀ। ਹੂੰ ਅੱਜ ਜਦੋਂ ਖੂਹ ਦੇ ਵਿੱਚ ਉਤਰੇ ਤੁਸੀਂ, ਇਸ ਤਰ੍ਹਾਂ ਦੇ ਪਹਿਲਾਂ ਵੀ ਕਈ ਵਾਰ ਇੰਸੀਡੈਂਟ ਹੋਏ?
ਜੀ ਹਾਂਜੀ, ਮੈਂ ਖੂਹ 'ਚ ਮੇਰੇ ਖਿਆਲ 'ਚ ਮੈਂ 25-30 ਵਾਰ ਪਹਿਲਾਂ ਵੀ ਉਤਰਿਆ ਹੋਇਆ, ਅਤੇ ਆਹ ਤਾਂ ਫਿਰ ਵੀ ਮਤਲਬ 35 ਕੁ ਫੁੱਟ ਦਾ ਹੋਣਾ, ਅਤੇ ਪਹਿਲਾਂ 70-70 80-80 ਫੁੱਟ ਵੀ ਮੈਂ ਜਾ ਕੇ ਕੱਢ ਕੇ ਲਿਆਇਆ।
ਅੱਛਾ। ਹੂੰ ਡਰ ਨਹੀਂ ਲੱਗਦਾ?
ਡਰ ਤਾਂ ਰਿਸਕ ਤਾਂ ਹੈ ਹੀ ਹੈ ਜੀ।
ਹੂੰ
ਮੇਰੀ ਆਹ ਦੋ ਵਾਰ ਲੱਤ ਟੁੱਟ ਚੁੱਕੀ ਹੈ।
ਅੱਛਾ, ਉਹ ਕਿਵੇਂ ਟੁੱਟ ਗਈ?
ਹਾਂਜੀ ਹਾਂ, ਡੋਗ ਉਹ ਸਣ ਦਾ ਟਰੀਟਮੈਂਟ ਕਰਦੇ ਹੋਏ ਮਾਰ ਦਿੰਦੇ ਆ, ਫਿਰ ਸਵਾ ਮਹੀਨਾ ਡੇਢ ਮਹੀਨਾ ਪਲਸਤਰ ਬੈੱਡ 'ਤੇ।
ਅੱਛਾ, ਮਾਰ ਦਿੰਦੇ ਆ ਫਿਰ ਤਾਂ ਘਰ ਦੇ ਬੋਲਦੇ ਹੋਣਗੇ।
ਇੱਕ ਵਾਰ ਬੋਲ ਹੁੰਦਾ ਹੀ ਹੈ ਜੀ, ਜਦੋਂ ਬੱਚੇ ਦੇ ਆਪਣੇ ਸੱਟ ਵੱਜ ਰਹੀ ਹੈ ਫਿਰ ਘਰ ਦਾ ਬੋਲਦੇ ਨੇ।
ਬੋਲਦੇ ਆ।
ਹਾਂਜੀ ਹਾਂ, ਫਿਰ ਉਹ
ਕੰਮ 'ਚ ਵੀ ਨੁਕਸਾਨ ਹੁੰਦਾ ਹੋਊਗਾ ਕਿਉਂਕਿ ਤੁਸੀਂ ਕੰਮ ਵੀ ਕਰਦੇ ਹੋ ਆਪਣਾ।
ਕੰਮ ਤਾਂ ਨੈਚੁਰਲ ਹੈ ਭਾਜੀ, ਦੋਨੋਂ ਚੀਜ਼ਾਂ ਨੇ। ਜੇ ਹੁਣ ਦੇਖੋ ਜ਼ਿੰਮੇਵਾਰੀ ਇੱਕ ਲਈ ਆਪਾਂ ਨੇ, ਮੈਂ ਕਹਿੰਦਾ ਵੀ ਮੈਂ ਸੇਵਾ ਕਰਨੀ ਚਾਹੁੰਦਾ, ਤਾਂ ਮੈਨੂੰ ਕੁਛ ਕੁ ਨੁਕਸਾਨ ਤਾਂ ਫਿਰ ਸਹਿਣਾ ਪੈਣਾ ਉਹਦਾ, ਚਾਹੇ ਉਹ ਕਿਸੇ ਦੀ ਗੱਲਾਂ ਨਾਲ ਸਹਾਂ, ਚਾਹੇ ਉਹ ਪੈਸੇ ਵੱਲੋਂ ਸਹਾਂ, ਚਾਹੇ ਕੰਮ ਦਾ ਸਹਾਂ, ਉਹ ਥੋੜ੍ਹਾ ਬਹੁਤਾ ਤਾਂ ਸਹਿਣਾ ਪੈਂਦਾ ਆ।
ਹੂੰ ਹੂੰ ਸਮਾਜ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਅੱਜ ਦੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਤਰਸ ਰਹੇ ਹੈ ਕਿ ਉਹਨਾਂ ਨੂੰ ਸਮਾਂ ਦੇਵੇ ਕੋਈ, ਉਹਨਾਂ ਦਾ ਕੋਈ ਪਿਆਰ ਨਾਲ ਗੱਲ ਕਰੇ ਜਾਂ ਉਹਨਾਂ ਲਈ ਕੁਝ ਜਜ਼ਬਾਤ ਰੱਖੇ, ਤੇ ਇੱਕ ਪਾਸੇ ਤੁਹਾਡੇ ਵਰਗੇ ਲੋਕ ਹੈ ਜਿਹੜੇ ਬੇਜ਼ੁਬਾਨਾਂ ਲਈ ਸਾਰਾ ਕੁਝ ਕਰ ਰਹੇ, ਜਿਹੜੇ ਬੋਲ ਕੇ ਨਹੀਂ ਦੱਸ ਸਕਦੇ, ਜਿਨ੍ਹਾਂ ਤੁਹਾਨੂੰ ਰਿਪਲਾਈ ਕੋਈ ਨਹੀਂ ਆਣਾ।
ਜੀ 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 ਜੀ।
ਕਿਵੇਂ ਦੇਖਦੇ ਹੋ ਦੋਹੇ ਚੀਜ਼ਾਂ ਨੂੰ?
ਦੋਨੋਂ ਚੀਜ਼ਾਂ ਮੈਂ ਹੁਣ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ ਛੋਟੀ ਜੀ।
ਹੂੰ
ਆਪਾਂ ਨਾ ਕੁਛ ਚੀਜ਼ਾਂ ਮਤਲਬ ਹਰ ਇੱਕ ਬੰਦੇ ਦਾ ਆਪਣਾ ਆਪਣਾ ਪੀਸ ਆਫ ਮਾਈਂਡ ਆ ਵੀ ਸਟੇਟ ਆਫ ਮਾਈਂਡ ਉਹਨੂੰ ਕਿੱਧਰ ਨੂੰ ਲੈ ਕੇ ਜਾਂਦਾ ਆ।
ਜੀ।
ਮੈਨੂੰ ਕਈ ਵਾਰ ਭਾਜੀ ਕਾਲ ਆਉਂਦੀ ਹੈ, ਮੈਂ ਬੰਦਾ ਮੈਨੂੰ ਫੋਨ ਕਰਕੇ ਕਹਿ ਰਿਹਾ ਵੀ ਲੁਧਿਆਣੇ DMC ਦੇ ਵਿੱਚ ਮੇਰੇ ਫਾਦਰ ਵੈਂਟੀਲੇਟਰ ਤੇ ਨੇ ਜੀ, ਸਾਨੂੰ ਕਿਸੇ ਪੰਡਿਤ ਨੇ ਕਿਹਾ ਵੀ ਸ਼ਨੀਵਾਰ ਨੂੰ 7 ਕਾਲੇ ਕੁੱਤਿਆਂ ਨੂੰ ਰੋਟੀ ਪਾਉਣੀ ਹੈ, ਤੇ ਭਾਜੀ ਸਾਨੂੰ 7 ਕਾਲੇ ਕੁੱਤੇ ਮਿਲ ਜਾਣਗੇ ਤੇ ਉਹਨਾਂ ਦੇ ਪੈਰ ਵੀ ਚਿੱਟੇ ਨਾ ਹੋਣ, ਸਾਨੂੰ ਪਿਓਰ ਕਾਲੇ ਚਾਹੀਦੇ ਨੇ।
ਠੀਕ ਹੈ।
ਤੇ ਮੇਰਾ ਅੱਗੋਂ ਸਵਾਲ ਆ ਸੀਗਾ ਵੀ ਆਪਣੇ ਪੰਡਿਤ ਜੀ ਨੂੰ ਪੁੱਛ ਕੇ ਦੱਸਿਓ ਵੀ ਇਕੱਲੇ ਕਾਲੇ ਕੁੱਤੇ ਨੂੰ ਭੁੱਖ ਲੱਗਦੀ ਆ, ਚਿੱਟੇ ਕੁੱਤੇ ਨੂੰ, ਭੂਰੇ ਕੁੱਤੇ ਨੂੰ ਜਾਂ ਚਿੱਟੇ ਕਾਲੇ ਕੁੱਤੇ ਨੂੰ ਭੁੱਖ ਨਹੀਂ ਲੱਗਦੀ? ਠੀਕ ਹੈ ਨਾ ਜੀ। ਫਿਰ ਉਹ ਅੱਗੋਂ ਉਹ ਫੋਨ ਕੱਟ ਦਿੰਦੇ ਨੇ। ਮਤਲਬ ਸਮਾਜ ਦਾ ਨਜ਼ਰੀਆ ਆਪਣਾ ਆਪਣਾ, ਉਹਨੂੰ ਕਿੱਧਰ ਨੂੰ ਉਹਨਾਂ ਨੇ ਸੈੱਟ ਕਰ ਰੱਖਿਆ। ਜਾਨਵਰ ਨੂੰ ਆਪਾਂ ਉਦੋਂ ਰੋਟੀ ਪਾਉਂਦੇ ਹਾਂ ਜਦੋਂ ਆਪਾਂ ਨੂੰ ਕੋਈ ਪਿੱਛੋਂ ਕੋਈ ਕਹਿੰਦਾ ਵੀ ਇਹ ਤੁਹਾਡਾ ਆਹ ਕਰਕੇ ਆਹ ਚੰਗਾ ਹੋਊਗਾ। ਜੇ ਸ਼ਾਇਦ ਆਪਾਂ ਉਹ ਚੀਜ਼ ਨਾ ਸੋਚੀਏ ਵੀ, ਕਿਉਂਕਿ ਪਤਾ ਕੀ ਹੈ, ਜਦੋਂ ਆਪਾਂ ਫੀਡਬੈਕ ਸੋਚਦੇ ਹਾਂ ਫਿਰ ਉੱਥੇ ਆਪਣੀ ਸੇਵਾ ਨਹੀਂ ਹੁੰਦੀ। ਮੈਂ ਅੱਜ ਸੇਵਾ ਕਹਿ ਰਿਹਾ, ਮੈਂ ਪਰਮਾਤਮਾ ਦੀ ਕਿਰਪਾ ਮੇਰੇ ਤੇ ਮੈਂ ਸੇਵਾ ਕਰ ਰਿਹਾ, ਪਰ ਜਦੋਂ ਮੈਂ ਉੱਥੋਂ ਐਕਸਪੈਕਟ ਕਰੂੰਗਾ ਕਿ ਮੈਨੂੰ ਇਹਦਾ ਫੀਡਬੈਕ ਆਹ ਚੀਜ਼ ਮਿਲਣੀ ਚਾਹੀਦੀ ਆ, ਫਿਰ ਉਹ ਸੇਵਾ ਨਹੀਂ ਰਹਿ ਜਾਂਦੀ ਮੇਰੀ ਜੀ। ਫਿਰ ਸ਼ਾਇਦ ਉਹ ਮੈਂ ਇੱਕ ਬਿਜ਼ਨਸ ਕਰ ਰਿਹਾ, ਉਹਨਾਂ ਨਾਲ ਵੀ ਡੀਲ ਕਰ ਰਿਹਾ।
ਡੀਲ ਕਰ ਰਹੇ ਹੋ, ਉਹ ਨਹੀਂ ਕਰਨਾ ਚਾਹੁੰਦੇ।
ਨਹੀਂ।
ਅੱਜ ਦੇ ਸਮਾਜ ਦੇ ਵਿੱਚ ਜਿੱਥੇ ਇੱਕ ਦੂਜੇ ਲਈ ਸਮਾਂ ਨਹੀਂ ਹੈ, ਅੱਜ ਦੋਸਤੀ ਉਸ ਤਰ੍ਹਾਂ ਦੀ ਨਹੀਂ ਰਹਿ ਗਈ, ਰਿਸ਼ਤੇਦਾਰੀ ਉਸ ਤਰ੍ਹਾਂ ਦੀ ਨਹੀਂ ਰਹਿ ਗਈ, ਮਾਂ ਪੁੱਤ ਦਾ ਰਿਸ਼ਤਾ ਨਹੀਂ ਉਸ ਤਰ੍ਹਾਂ ਦਾ ਰਹਿ ਗਿਆ, ਪਿਓ ਪੁੱਤ ਦਾ ਰਿਸ਼ਤਾ ਉਸ ਤਰ੍ਹਾਂ ਦਾ ਨਹੀਂ ਰਹਿ ਗਿਆ, ਭਾਈ ਭਾਈ ਦਾ ਰਿਸ਼ਤਾ ਉਸ ਤਰ੍ਹਾਂ ਦਾ ਨਹੀਂ ਰਹਿ ਗਿਆ, ਉਸ ਸਮਾਜ ਦੇ ਵਿੱਚ ਅਜਿਹੇ ਲੋਕ ਵੀ ਨੇ ਜਿਹੜੇ ਬੇਜ਼ੁਬਾਨਾਂ ਲਈ ਉਹਨਾਂ ਦਾ ਦਰਦ ਮਹਿਸੂਸ ਕਰਦੇ ਆ ਤੇ ਉਹਨਾਂ ਲਈ ਸੇਵਾ ਕਰਨ ਲਈ ਘਰੋਂ ਨਿਕਲਦੇ ਆ। ਸੋ ਬਹੁਤ ਵਧੀਆ ਇਹ ਉਪਰਾਲਾ ਜੀ ਇਹਨਾਂ ਵੱਲੋਂ ਕੀਤਾ ਜਾ ਰਿਹਾ। ਅੱਜ ਚਾਹੇ ਇਹਨਾਂ ਨੇ 6 ਛੋਟੇ ਛੋਟੇ ਮਾਸੂਮ ਕਹਿ ਲਈਏ ਡੌਗਸ ਦੀ, ਪੈਟਸ ਦੀ ਜਿਹੜੀ ਹੈ ਜਾਨ ਬਚਾਈ ਹੈ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ, ਪਰ ਇਹ ਕਹਿੰਦੇ ਇਸ ਤੋਂ ਵੀ ਵੱਧ ਅਸੀਂ ਰਿਸਕ ਲੈ ਚੁੱਕੇ ਹਾਂ। ਇਹ ਨਜ਼ਰੀਏ ਦਾ ਫਰਕ ਹੈ। ਅਸੀਂ ਇਹ ਨਹੀਂ ਕਹਾਂਗੇ ਕਿ ਜਿਹੜੇ ਸਮਾਜ ਦੇ ਵਿੱਚ ਇਹਨਾਂ ਨੂੰ ਵਧੀਆ ਨਹੀਂ ਸਮਝਦੇ ਉਹ ਮਾੜੇ ਲੋਕ ਹੈ। ਬਸ ਇਹ ਹੈ ਵੀ ਉਹਨਾਂ ਦਾ ਨਜ਼ਰੀਆ ਨਹੀਂ ਹੈਗਾ। ਜਿਵੇਂ ਉਹ ਕਹਿੰਦੇ ਵੀ ਕਾਲੇ ਕੁੱਤੇ ਨੂੰ ਸ਼ਨੀਵਾਰ ਨੂੰ ਹੀ ਰੋਟੀ ਪਾਣੀ ਹੈ, ਉਹ ਉਹਨਾਂ ਦਾ ਨਜ਼ਰੀਆ ਹੋ ਸਕਦਾ। ਇਹਨਾਂ ਨੂੰ ਲੱਗਦਾ ਵੀ ਹਰੇਕ ਕੁੱਤੇ ਨੂੰ ਹਰ ਰੋਜ਼ ਰੋਟੀ ਪਾਣੀ ਹੈ, ਇਹ ਇਹਨਾਂ ਦਾ ਨਜ਼ਰੀਆ। ਸੋ ਆਪਣਾ ਆਪਣਾ ਨਜ਼ਰੀਆ ਹਰੇਕ ਦਾ। ਸੇਵਾ ਭਾਵ ਨਜ਼ਰੀਏ ਦੇ ਨਾਲ ਨਹੀਂ, ਜਜ਼ਬਾਤ ਦੇ ਨਾਲ ਜਾਗਦਾ। ਸੋ ਇਹਨਾਂ ਦੇ ਜਜ਼ਬਾਤ ਜਿਹੜੇ ਹੈ ਉਹ ਜਾਗੇ ਹੋਏ ਆ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡੀ ਇਸ ਸੇਵਾ ਲਈ ਵੀ ਤੇ ਸਾਨੂੰ ਸਮਾਂ ਦੇਣ ਲਈ।
Thank you so much.